ਕਾਂਗਰਸ ਨੇ ਸਾਡੇ ਵਰਗਿਆਂ ਨੂੰ ਬਣਾ ਕੇ ਜੇ ਆਮ ਪਰਿਵਾਰਾਂ ਨੂੰ ਅੱਜ ਤੁਹਾਡੇ ਮੂਹਰੇ ਬਿਠਾਇਆ, ਇਹ ਵੀ ਕਾਂਗਰਸ ਦੀ ਦੇਣ।
ਹੂੰ
ਪਰ ਹੁਣ ਉਹ ਲੀਡਰਾਂ ਦੀਆਂ ਲੱਤਾਂ ਕੰਬਦੀਆਂ ਨੇ ਜਿਨ੍ਹਾਂ ਨੂੰ ਸਾਨੂੰ ਇੱਕ ਯੋਗਦਾਨ ਵੀ ਨਹੀਂ ਸੀ। ਜਦੋਂ ਸਾਡੀ ਚਿੱਠੀ ਆਈ ਦਿੱਲੀੋਂ ਆਈ ਕਿ ਇਹ ਕਿੱਦਾਂ ਬਣ ਗਿਆ।
ਹੂੰ
ਮੇਨ ਗੱਲ ਸਾਹਿਬ ਇਹ ਹੈ, ਇੱਕ ਵਿਜ਼ਨਰੀ ਲੀਡਰ ਚਾਹੀਦਾ ਆ ਜਿਹੜਾ ਸੈਲਫਿਸ਼ ਨਾ ਹੋਵੇ, ਜਿਹੜਾ ਇਕੱਲਾ ਆਪਣੇ ਬਾਰੇ ਨਾ ਸੋਚੇ।
ਹੂੰ ਹੂੰ ਚਾਹੇ ਸੈਂਟਰ ਤੋਂ ਕੋਈ ਸਲਾਹ ਦੇ ਨਾਲ ਚੱਲਦੀ ਹੋਵੇ ਪਾਰਟੀ ਜਾਂ ਇੱਥੋਂ ਦੀ ਖੇਤਰੀ ਪਾਰਟੀ, ਉਹ ਜਦੋਂ ਜਦੋਂ ਸੱਤਾ ਚ ਆਈ ਹੈ ਗੱਲਾਂ ਹੋਰ ਹੋ ਜਾਂਦੀਆਂ, ਸਟੈਂਡ ਹੀ ਬਦਲ ਜਾਂਦੇ ਆ।
ਨਹੀਂ, ਉਹ ਸਾਡੇ ਵਰਗੇ ਨੌਜਵਾਨ ਆਏ ਨਹੀਂ ਨਾ ਸੱਤਾ 'ਚ। ਨਾ ਮੈਂ ਕਿਸੇ ਵੱਡੇ ਲੀਡਰ ਦੀ ਚਾਪਲੂਸੀ ਕਰਕੇ ਆਇਆ, ਮਿਹਨਤ ਦੇ ਕੰਮ ਨਾਲ ਇੱਥੇ ਬੈਠਾ।
ਹੂੰ
ਪੰਜਾਬ ਦੀ ਕੋਈ ਅੱਜ ਤੱਕ, ਤੁਸੀਂ ਤੁਹਾਡਾ ਚੈਨਲ ਵੀ ਤਾਂ ਹੀ ਠੁਕਦਾ ਰਿਹਾ ਹੈ ਬਾਰ-ਬਾਰ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗਦੇ ਰਹੇ ਹੈ, ਤੁਸੀਂ ਨਿਰਪੱਖ ਗੱਲ ਕਰਦੇ ਹੋ।
ਹੂੰ
ਜਿਹੜੇ ਵੱਡੇ ਲੀਡਰਾਂ ਨੂੰ ਜਾਂ ਫਿਰ ਜਿਹੜੇ ਬਜ਼ੁਰਗਾਂ ਨੂੰ ਅੱਜ ਦੀ ਜਨਰੇਸ਼ਨ ਦਾ ਫੋਨ ਹੀ ਨਹੀਂ ਚਲਾਉਣਾ ਆ ਰਿਹਾ, ਉਹ ਅੱਜ ਦੀ ਜਨਰੇਸ਼ਨ ਦੇ ਮੁੱਦੇ ਕੀ ਕਰਨਗੇ?
ਹੂੰ aam aadmi party ਦੇ ਵਿੱਚ 92 ਵਿਧਾਇਕ ਜਦੋਂ ਆਏ ਨਾ, 60 ਉਹ ਸੀ ਜਿਹੜੇ ਮੁੱਛਾਂ ਨੂੰ ਵੀ ਤਾ ਦਿੰਦੇ ਸੀ।
ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦਾ ਕਿਰਦਾਰ ਬਣਿਆ ਨਹੀਂ ਸੀਗਾ ਇਹਨਾਂ ਦਾ। ਪਰਮਾਤਮਾ ਨੇ ਪਤਾ ਨਹੀਂ ਪੁਰਾਣੇ ਕਰਮਾਂ ਦੇ ਵਿੱਚ ਇਹਨਾਂ ਨੇ ਕੋਈ ਤਪ ਕੀਤਾ ਹੋਣਾ ਇੱਕ ਬੰਦੇ ਨੇ ਕਿ ਜਿਨ੍ਹਾਂ ਦੇ ਸਾਰੇ ਦੇ ਵਿਆਹ ਹੀ ਇੱਕ ਪਾਸੇ ਹੋ ਗਏ, ਇਹਨਾਂ ਦੀ ਸੋਚਾਂ ਹੀ ਵਿਆਹ ਤੱਕ ਸੀਗੀਆਂ।
ਹੂੰ ਹੂੰ ਝਾੜੂ ਵਾਲੀ ਸਰਕਾਰ ਤੋਂ ਲੋਕ ਖੁਸ਼ ਹੈ?
ਇਹ ਆਪਣੀ ਸਰਕਾਰ ਤੋਂ ਆਪ MLA ਨਹੀਂ ਖੁਸ਼ ਹੈਗੇ। ਜਦੋਂ ਭਗਵੰਤ ਮਾਨ ਸਾਹਿਬ ਇਹ ਸਿਆਸਤ ਦੇ ਵਿੱਚ ਆਏ ਨੇ, ਸਾਨੂੰ ਵੀ ਲੱਗਿਆ ਯਾਰ ਇੱਕ ਆਮ ਪਰਿਵਾਰ ਦਾ ਮਾਸਟਰ ਦਾ ਮੁੰਡਾ, ਸਾਡੇ ਵਰਗਾ ਜੇ ਮੁੰਡਾ ਇਹ ਬਣ ਸਕਦਾ ਆ ਮੁੱਖ ਮੰਤਰੀ ਤਾਂ ਅਸੀਂ ਵੀ ਕੁਝ ਬਣ ਸਕਦੇ ਹਾਂ।
ਹੂੰ ਹੂੰ
ਪਰ ਸਾਨੂੰ ਕੀ ਪਤਾ ਸੀ ਇਹ ਤਾਂ ਨੀਅਤ ਤੋਂ ਖੋਟਾ ਆ। ਜਿਹੜਾ ਕਾਂਗਰਸ ਇਹ ਕਹਿੰਦੀ ਸੀ ਕਿ ਸਾਡੇ ਲੀਡਰਾਂ ਦਾ ਉੱਤੇ ਕੋਈ ਹੈ ਹੀ ਨਹੀਂਗਾ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀਗਾ, ਚਾਹੇ ਕਾਂਗਰਸ ਦੇ ਕਈ ਲੀਡਰ ਸੀਗੇ, ਸਾਡੀ ਸਰਕਾਰ ਆ ਗਈ, ਹਾਂ ਜੀ 4 ਸਾਲ ਕੰਮ ਕਰਾਂਗੇ, ਇਦਾਂ ਕਰਾਂਗੇ, ਉਹ ਲੋਕੀ ਅੱਕ ਚੁੱਕੇ ਸੀਗੇ।
ਹੂੰ ਹੂੰ ਹੂੰ
ਕਾਂਗਰਸ ਵਾਲਿਆਂ ਨੇ ਅਕਾਲੀ ਦਲ ਤੇ ਪਰਚੇ ਕਰਾਏ ਸੀਗੇ, ਅਕਾਲੀ ਵਾਲਿਆਂ ਨੇ ਕਾਂਗਰਸ ਤੇ ਪਰਚੇ ਕਰਾਏ ਸੀ ਜਾਂ ਸਰਕਾਰ ਸੀਗੀ।
ਹੂੰ
ਯੂਥ ਆਪਣੇ ਪਿਓਾਂ ਨਾਲ ਵੀ ਲੜਿਆ ਜਿਹੜਾ ਅਕਾਲੀ ਦਲ ਕਾਂਗਰਸ ਨੂੰ ਵੋਟਾਂ ਪਾਉਂਦੇ ਸੀਗੇ, ਮਾੜਾ ਫੇਰ ਯੂਥ ਆ ਕੇ ਵੱਜ ਗਿਆ।
ਹੂੰ ਕਾਂਗਰਸ ਨੇ ਬੇੜਾ ਗਰਕ ਕੀਤਾ, ਅਕਾਲੀਆਂ ਨੇ ਬੇੜਾ ਗਰਕ ਕੀਤਾ, ਇਹ ਤਾਂ ਹਾਲ ਹੋਇਆ।
ਸਭ ਮੈਂ ਤਾਂ ਸ਼ੁਰੂਆਤ ਇੱਥੋਂ ਤਾਂ ਹੀ ਕਰੀ ਹੈ। ਜਿਹੜੀ ਤੁਸੀਂ ਮੂੰਗੀ ਦੀ ਦਾਲ ਤੇ MSP ਦੇ ਰਹੇ ਸੀਗੇ, ਜਿਹੜੀ ਤੁਸੀਂ 5 ਮਿੰਟਾਂ ਦੇ ਵਿੱਚ MSPਆਂ ਦੇ ਰਹੇ ਸੀ, ਜਿਹੜੀ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਸੀ, ਜਿਹੜੇ ਤੁਸੀਂ ਕਿਸਾਨਾਂ ਦੇ ਬੱਚਿਆਂ ਦੇ ਬਾਹਰ ਜਾਣ ਦੀ ਗੱਲ ਕਰ ਰਹੇ ਸੀਗੇ, ਜਿਹੜੇ ਤੁਸੀਂ ਕਹਿ ਰਹੇ ਸੀ ਵੱਡੇ ਵੱਡੇ ਜਿਹੜੇ ਹੋਟਲ ਨੇ ਅਸੀਂ ਸਕੂਲ ਬਣਾ ਦੇਵਾਂਗੇ ਇਹਨਾਂ ਨੂੰ, ਤੁਸੀਂ ਸੱਤਾ ਦੇ ਬਾਹਰ ਬੈਠ ਕੇ ਗੱਲ ਕਰ ਰਹੇ ਸੀਗੇ।
ਹੂੰ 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 ਹੂੰ
ਹੁਣ ਤੁਸੀਂ ਸੱਤਾ ਦੇ ਵਿੱਚੋਂ ਹੁਣ ਤੁਸੀਂ ਕਰਿਆ ਕੀ ਆ? ਇੱਕ ਵੱਡੀ ਪ੍ਰਾਪਤੀ ਮੈਨੂੰ aam aadmi party ਦੀ ਦੱਸੋ, ਇੱਕ ਵੱਡੀ ਪ੍ਰਾਪਤੀ। ਹੁਣ
ਉਹ ਕਹਿੰਦੇ ਪਹਿਲੇ ਸਾਲ 'ਚ 50,000 ਨੌਕਰੀਆਂ ਦੇਣਾ ਖਾਲਾ ਜੀ ਦਾ ਵਾੜਾ ਜੀ ਨੌਜਵਾਨਾਂ ਨੂੰ।
ਕਿਹਨੂੰ ਦਿੱਤੀਆਂ ਨੇ ਸਭ? ਕਿਹਨੂੰ ਦਿੱਤੀਆਂ ਨੇ? ਕਿਹਨੂੰ? ਮੈਨੂੰ ਦਿਖਾਓ, ਮੇਰੇ ਨਾਲ ਦੇ ਕਿਸੇ ਨੌਜਵਾਨ ਤਾਂ ਮਿਲੀ ਨਹੀਂ। ਇੱਕ ਨੌਜਵਾਨ ਇਹ ਜਿਹਾ ਕਿਸੇ ਪਿੰਡ ਦੇ ਵਿੱਚ ਦਿਖਾ ਦਿਓ ਜਿਹਨੂੰ ਨੌਕਰੀ ਮਿਲੀ ਹੋਵੇ।
ਉਹ ਤਾਂ ਸਤੌਜ ਪਿੰਡ ਤੋਂ ਕਿੰਨੀਆਂ ਵੀਡੀਓ ਆ ਜਾਂਦੀਆਂ।
ਨਹੀਂ, ਸਤੌਜ ਪਿੰਡ ਦੇ ਤਾਂ ਮਹਾਰਾਜ ਨੇ ਨਾ, ਉਹ ਮਹਾਰਾਜਾ ਸਤੌਜ ਪਿੰਡ ਦੇ ਤਾਂ ਦੇ ਸਕਦੇ ਨੇ, ਇਕੱਲੇ ਸਤੌਜ ਦੇ ਥੋੜੀ ਮੁੱਖ ਮੰਤਰੀ ਆ, ਸਰਪੰਚ ਥੋੜੀ ਆ ਉਹ।
ਹੂੰ ਹੂੰ ਪਰ ਜਿਹੜੇ ਨਿਯੁਕਤੀ ਪੱਤਰ ਵੰਡਣ ਦੇ ਸਮਾਗਮ ਆਏ ਦਿਨ ਹੁੰਦੇ ਆ, ਉਹ ਕਿਹਨਾਂ ਨੂੰ?
ਆ ਟੀਚਰਾਂ ਨੂੰ ਜਿਹੜੀ 1158 ਟੀਚਰਾਂ ਸੀਗੀਆਂ, ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਨੌਕਰੀ ਲੱਗਦੇ ਆ।
ਹੂੰ ਹੂੰ ਜੀ।
ਉਹ ਵੀਲ ਚੇਅਰ ਤੇ ਟੀਚਰ ਆ, ਉਹਨੂੰ ਕਿਹਾ ਸੀ ਤੈਨੂੰ ਨੌਕਰੀ ਰੱਖਦੇ ਆ, ਪੱਤਰ ਦਿੱਤਾ, ਉਹ ਵੀ ਵਿਚਾਰੀਆਂ ਬਹੁਤ ਖੁਸ਼ ਸੀਗੀਆਂ ਕਿ ਸਾਨੂੰ ਨੌਕਰੀ ਮਿਲ ਗਈ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਨੌਕਰੀ ਮਿਲੀ।
ਹੂੰ ਹੂੰ
ਅਸੀਂ ਵੀ ਸਾਰਾ ਕੁਝ ਭੁੱਲ ਗਏ ਸੀਗੇ, ਚਲੋ ਧਰਨੇ ਲਾਏ ਨਾ ਪਿੱਛੇ ਸਭ ਕੁਝ ਹੋਇਆ, ਚਲੋ ਨੌਕਰੀ ਤਾਂ ਮਿਲੀ।
ਹੂੰ
ਇੱਕ ਹਫ਼ਤੇ ਬਾਅਦ ਉਹਨਾਂ ਨੂੰ ਫੇਰ ਨੋਟਿਸ ਆ ਗਿਆ ਕਿ ਤੁਹਾਨੂੰ ਨੌਕਰੀ ਤੋਂ ਫੇਰ ਕੱਢ ਦਿੱਤਾ ਗਿਆ, ਤੁਸੀਂ ਘਰੇ ਬਹਿ ਜਾਓ। ਅੱਜ ਵੀ ਉਹ ਟੀਚਰਾਂ ਰੋਂਦੀਆਂ ਫਿਰਦੀਆਂ ਨੇ।
ਪੰਜਾਬ ਦੀ ਰਾਜਨੀਤੀ ਵਿੱਚ ਆਏ ਦਿਨ ਕੋਈ ਨਾ ਕੋਈ ਅਜਿਹੀ ਗੱਲ ਹੋ ਜਾਂਦੀ ਹੈ ਜਿਸ ਨਾਲ ਖਾਸ ਕਰਕੇ ਸੱਤਾ ਧਿਰ ਲਈ ਪਰੇਸ਼ਾਨੀਆਂ ਵੱਧ ਜਾਂਦੀਆਂ ਨੇ, ਜਵਾਬ ਦੇਣਾ ਔਖਾ ਹੋ ਜਾਂਦਾ। ਆਮ ਆਦਮੀ ਪਾਰਟੀ ਦੇ ਕਿੰਨੇ ਵਿਧਾਇਕ ਹੈ ਜਿਹੜੇ ਸਹੀ ਚੱਲ ਰਹੇ ਹੈ, ਸਹੀ ਦਿਸ਼ਾ ਵੱਲ ਜਾ ਰਹੇ ਤੇ ਕਿੰਨਿਆਂ ਨੇ ਹੁਣ ਤੱਕ ਸਰਕਾਰ ਦੀ ਨਹੀਂ, ਇੱਥੋਂ ਤੱਕ ਕਿ ਆਪਣੀ ਪਾਰਟੀ ਦੀ ਮਿੱਟੀ ਪਲੀਤ ਕਰਕੇ ਰੱਖ ਦਿੱਤੀ ਹੈ। ਇਸ ਮਸਲੇ ਦੇ ਉੱਤੇ ਤੇ ਸਰਕਾਰ ਦੀ ਜਿਹੜੀ ਮੁਹਿੰਮ ਸ਼ੁਰੂ ਕੀਤੀ ਗਈ ਹੈ ਭ੍ਰਿਸ਼ਟਾਚਾਰ ਖਿਲਾਫ, ਨਸ਼ਿਆਂ ਦੇ ਖਿਲਾਫ, ਮੁਫਤ ਬਿਜਲੀ ਦੇਣੀ, ਰੁਜ਼ਗਾਰ ਰੋਜ਼ ਹੀ ਨਿਯੁਕਤੀ ਪੱਤਰ ਦੇ ਜਿਹੜੇ ਇਸ਼ਤਿਹਾਰ ਦੇਣੇ, ਇਹ ਸਾਰੀਆਂ ਗੱਲਾਂ ਨੂੰ ਲੈ ਕੇ ਕਿ ਸਰਕਾਰ ਕਿੱਥੇ ਤੱਕ ਸਹੀ ਕਦਮ ਚੁੱਕਿਆ ਹੁਣ ਤੱਕ 3 ਸਾਲਾਂ 'ਚ ਤੇ ਕਿੱਥੇ ਕਿੱਥੇ ਕਮੀ ਰਹੀ ਹੈ, ਸਭ ਤੇ ਗੱਲ ਕਰਾਂਗੇ। National Student Union of India Congress the student wing, ਜਿਸ ਦੇ ਸੂਬਾ ਪ੍ਰਧਾਨ Isherpreet Singh Sidhu ਸਾਡੇ ਨਾਲ ਹੈ, ਉਹਨਾਂ ਨਾਲ ਅਸੀਂ ਸਾਰੀ ਮੁੱਦਿਆਂ ਦੇ ਉੱਤੇ ਗੱਲਬਾਤ ਕਰਾਂਗੇ। ਸਿੱਧੂ ਸਾਹਿਬ, ਇੱਕ ਸਟੂਡੈਂਟ ਨੇਤਾ ਹੋਣ ਦੇ ਨਾਤੇ ਜਿੱਥੇ ਤਾਂ ਵਿਦਿਆਰਥੀਆਂ ਦਾ ਖਿਆਲ ਰੱਖਣਾ ਪੈਂਦਾ, ਉੱਥੇ ਇੱਕ ਪਲਾਂਘ ਅੱਗੇ ਵੀ ਪੁੱਟਣੀ ਪੈਂਦੀ ਹੈ ਕਿ ਅਸੀਂ ਲੋਕਾਂ ਦੀ ਨੁਮਾਇੰਦਗੀ ਵੀ ਕਰਨੀ ਹੈ। ਹੁਣ ਤੱਕ ਪੰਜਾਬ ਘੁੰਮ ਕੇ ਵੇਖ ਲਿਆ, ਆਮ ਆਦਮੀ ਪਾਰਟੀ ਤੋਂ, ਝਾੜੂ ਵਾਲੀ ਸਰਕਾਰ ਤੋਂ ਲੋਕ ਖੁਸ਼ ਹੈ?
ਇਹ ਆਪਣੀ ਸਰਕਾਰ ਤੋਂ ਆਪ MLA ਨਹੀਂ ਖੁਸ਼ ਹੈਗੇ, ਲੋਕਾਂ ਦਾ ਬਾਅਦ ਚ ਖੁਸ਼ ਹੋਣਾ। ਬੰਦਾ ਜਦੋਂ ਕੋਈ ਉਪਲਬਧੀ ਪੂਰੀ ਕਰਦਾ ਨਾ, ਉਹਦੇ ਦਿਲ 'ਚ ਇੱਕ ਸੈਟਿਸਫੈਕਸ਼ਨ ਹੁੰਦੀ ਹੈ, ਇੱਕ ਬਹੁਤ ਠਹਿਰਾਵ ਜਿਹਾ ਆ ਜਾਂਦਾ ਆ।
ਹੂੰ
ਇਹਨਾਂ ਦੇ ਵਿੱਚ ਜਿਹੜਾ ਉਤਾਵਲਾਪਣ ਆ, ਇਹਨਾਂ ਦੇ ਵਿੱਚ ਜਿਹੜਾ ਹੋਸ਼ਾਪਣ ਆ, ਉਹ ਇਹੀ ਦਰਸਾਉਂਦਾ ਕਿ ਹਾਲੇ ਤੱਕ ਇਹਨਾਂ ਨੇ ਉਹ ਅਚੀਵ ਹੀ ਨਹੀਂ ਕਰਿਆ ਜਿਹੜੀ ਇਹ ਗੱਲਾਂ ਕਰਦੇ ਸੀਗੇ। ਪੂਰੇ ਪੰਜਾਬ ਦੀ ਗੱਲ ਛੱਡੋ, ਤੁਸੀਂ ਇੱਧਰਲੇ ਏਰੀਏ ਦੀ ਉਹ ਗੱਲ ਕਰ ਲਓ ਜਿੱਥੇ ਨਸ਼ਾ ਸਭ ਤੋਂ ਵੱਧ ਆ, ਜਿਹੜੇ ਮੋਹਾਲੀ, ਜੀਰਕਪੁਰ, ਡੇਰਾਬੱਸੀ, ਜਿੱਥੇ ਕਿ ਬਾਹਰਲਾ ਪ੍ਰਵਾਸੀ ਇੰਨਾ ਜ਼ਿਆਦਾ ਆ ਗਿਆ ਕਿ ਉਹ ਜ਼ਮੀਨਾਂ ਇੰਨੀ ਮਹਿੰਗੀਆਂ ਹੋ ਗਈਆਂ, ਇੱਥੇ ਇੰਨਾ ਜ਼ਿਆਦਾ ਨਸ਼ਾ ਵੱਧ ਚੁੱਕਿਆ ਸਭ ਕਿ ਇੱਥੇ ਕੋਈ ਨਸ਼ੇ ਦੇ ਉੱਤੇ ਕੋਈ ਕੰਟਰੋਲ ਹੀ ਨਹੀਂ ਹੈਗਾ।
ਹੂੰ ਹੂੰ ਹੂੰ
ਨਾ ਇਹਨਾਂ ਦੇ MLAਆਂ ਦਾ ਕੰਟਰੋਲ ਆ, ਨਾ ਪੁਲਿਸ ਦਾ ਕੰਟਰੋਲ ਆ। ਹੁਣ ਜਿਹੜੀ ਪੁਲਿਸ ਜਾਂਦੀ ਹੈ ਇਹਨਾਂ ਦੇ ਘਰ ਬਾਹਰ ਤੋੜਨ, ਉਹ ਇੱਕ ਵੀਡੀਓ ਆਈ ਤੁਸੀਂ ਦੇਖੀ ਹੋਣੀ, ਉਹ ਕਹਿੰਦੇ ਨਸ਼ਾ ਕਿੱਥੋਂ ਆਇਆ, ਉਹ ਕਹਿੰਦਾ ਸਾਹਿਬ ਤੁਹਾਨੂੰ ਸਾਰੀ ਗੱਲ ਦਾ ਪਤਾ ਕਿੱਥੋਂ ਆਇਆ ਕਿੱਥੇ ਨਹੀਂ।
ਹੂੰ
ਹੁਣ ਵੀਡੀਓ ਬਣਦੀ ਸੀ, ਉਹ ਕਹਿੰਦਾ ਯਾਰ ਕੋਈ ਮੈਨੂੰ ਕੀ ਪਤਾ ਕਿੱਥੋਂ ਆਇਆ, ਪੁਲਿਸ ਵਾਲਾ ਆਪ ਕਹਿ ਰਿਹਾ। ਇਹ ਹਾਲਾਤ ਨੇ ਪੰਜਾਬ ਦੇ। ਜਿੰਨੇ ਵੱਡੇ ਵੱਡੇ ਵਾਅਦੇ ਕੀਤੇ ਸੀਗੇ, ਪਰ ਉਹ ਵਾਅਦੇ ਵੀ ਜ਼ੀਰੋ ਹੋ ਗਏ।
ਹੂੰ
ਪਰ ਚੱਕਰ ਸਭ ਪਤਾ ਕੀ ਗੱਲ ਹੈ, ਅਸੀਂ ਵੀ ਲੋਕਾਂ ਨੂੰ ਕਿੰਨੀ ਵਾਰੀ ਇਹ ਗੱਲਾਂ ਕਹੀ ਜਾਈਏ, ਇਹ ਜ਼ਰੂਰਤ ਸੀਗੀ ਇਹ ਜਿਹੇ ਬੰਦਿਆਂ ਦੀ ਸਿਆਸਤ 'ਚ ਆਉਣਾ, ਤਾਂ ਹੀ ਸਾਡੇ ਵਰਗਿਆਂ ਨੂੰ ਅੱਗੇ ਰਾਸਤਾ ਮਿਲੂਗਾ। ਨਹੀਂ ਤਾਂ ਕੈਪਟਨ ਅਮਰਿੰਦਰ ਸਿੰਘ ਵਰਗੇ ਜਿਹੜੇ ਇੰਨੇ ਵੱਡੇ ਵੱਡੇ ਨਾਮ ਇਹ ਮੰਨੀ ਬੈਠੇ ਸੀਗੇ, ਸਾਡੇ ਵਰਗਿਆਂ ਨੂੰ ਤਾਂ ਕਿਸੇ ਨੇ ਉੱਗਣ ਹੀ ਨਹੀਂ ਦੇਣਾ ਸੀਗਾ।
ਹੂੰ
ਜਦੋਂ ਭਗਵੰਤ ਮਾਨ ਸਾਹਿਬ ਇਹ ਸਿਆਸਤ ਦੇ ਵਿੱਚ ਆਏ ਨੇ, ਸਾਨੂੰ ਵੀ ਲੱਗਿਆ ਯਾਰ ਇੱਕ ਆਮ ਪਰਿਵਾਰ ਦਾ ਮਾਸਟਰ ਦਾ ਮੁੰਡਾ, ਸਾਡੇ ਵਰਗਾ ਜੇ ਮੁੰਡਾ ਇਹ ਬਣ ਸਕਦਾ ਆ ਮੁੱਖ ਮੰਤਰੀ, ਤਾਂ ਅਸੀਂ ਵੀ ਕੁਝ ਬਣ ਸਕਦੇ ਹਾਂ।
ਹੂੰ
ਪਰ ਸਾਨੂੰ ਕੀ ਪਤਾ ਸੀ ਇਹ ਤਾਂ ਨੀਅਤ ਤੋਂ ਖੋਟਾ ਆ।
ਮਤਲਬ ਇਹਨਾਂ ਦੇ ਸੱਤਾ ਚ ਆਉਣ ਨੂੰ ਤੁਸੀਂ ਪੋਜ਼ਿਟਿਵਿਟੀ ਲਈ ਹੈ ਨਾ।
ਦੇਖੋ, ਪੰਜਾਬ ਵਾਸਤੇ ਜਾਂ ਫਿਰ ਕਾਂਗਰਸ ਦੇ ਵਾਸਤੇ ਜਾਂ ਫਿਰ ਅਕਾਲੀ ਦਲ ਵਾਸਤੇ, ਇਹ ਜਿਹੜਾ ਅਕਾਲੀ ਦਲ ਤੇ ਕਾਂਗਰਸ ਆਪਣਾ ਰਾਜ ਸਮਰਪਿਤ ਕਰ ਬੈਠੇ ਸੀਗੇ।
ਹੂੰ
ਮੈਂ ਤਾਂ ਹਰ ਚੀਜ਼ ਪੋਜ਼ਿਟਿਵਿਟੀ ਲੈਣਾ ਸਭ।
ਹੂੰ
ਜਿਹੜਾ ਕਾਂਗਰਸ ਇਹ ਕਹਿੰਦੀ ਸੀ ਕਿ ਸਾਡੇ ਲੀਡਰਾਂ ਦਾ ਉੱਤੇ ਕੋਈ ਹੈ ਹੀ ਨਹੀਂਗਾ, ਚਾਹੇ ਕੈਪਟਨ ਅਮਰਿੰਦਰ ਸਿੰਘ ਸੀਗਾ, ਚਾਹੇ ਕਾਂਗਰਸ ਦੇ ਕਈ ਲੀਡਰ ਸੀਗੇ, ਸਾਡੀ ਸਰਕਾਰ ਆ ਗਈ, ਹਾਂ ਜੀ 4 ਸਾਲ ਕੰਮ ਕਰਾਂਗੇ, ਇਦਾਂ ਕਰਾਂਗੇ, ਉਹ ਲੋਕੀ ਅੱਕ ਚੁੱਕੇ ਸੀਗੇ।
ਹੂੰ ਹੂੰ ਹੂੰ
ਕਾਂਗਰਸ ਵਾਲਿਆਂ ਨੇ ਅਕਾਲੀ ਦਲ ਤੇ ਪਰਚੇ ਕਰਾਏ ਸੀਗੇ, ਅਕਾਲੀ ਵਾਲਿਆਂ ਨੇ ਕਾਂਗਰਸ ਤੇ ਪਰਚੇ ਕਰਾਏ ਸੀ ਜਾਂ ਸਰਕਾਰ ਸੀਗੀ।
ਹੂੰ ਹੂੰ
ਹਰੇਕ ਪੰਜਾਬ ਦਾ ਨੌਜਵਾਨ ਨਿਰਾਸ਼ ਸੀਗਾ, ਜਾਂ ਜੇ ਸਾਨੂੰ ਪੁੱਛੋ ਅਸੀਂ ਵੀ ਨਿਰਾਸ਼ ਹਾਂ।
ਹੂੰ
ਜਦੋਂ ਬੰਦਾ ਨਿਰਾਸ਼ ਹੁੰਦਾ ਆ, ਉਹ ਇੱਕ ਆਸ ਤੇ ਕਿਰਨ ਲੱਭਦਾ।
ਹੂੰ ਹੂੰ
ਉਦੋਂ ਸਾਹਿਬ ਇਹਨੇ ਭਗਵੰਤ ਮਾਨ ਸਾਹਿਬ ਨੇ ਇੱਕ ਕਿਰਨ ਦਿੱਤੀ, ਉਮੀਦ ਦਿੱਤੀ ਕਿ ਯਾਰ ਹਾਂ ਵੀ ਮੈਂ ਪੰਜਾਬ ਨੂੰ ਭ੍ਰਸ਼ਟਾ ਮੁਕਤ ਕਰ ਦੂੰਗਾ, ਮੈਂ ਪੰਜਾਬ ਨੂੰ ਨਸ਼ਿਆਂ ਤੋਂ ਕਰ ਦੂੰਗਾ, ਇਹ ਕੋਈ VIP culture ਨਹੀਂ ਹੋਊਗਾ, ਮੈਂ ਕਹਿੰਦਾ ਕੋਈ ਤਹਿਸੀਲਦਾਰ, ਕੋਈ ਕਚਹਿਰੀਆਂ ਤੁਹਾਡੇ 1 ਰੁਪਇਆ ਨਹੀਂ ਲੱਗਣਾ।
ਹੂੰ ਹੂੰ
ਯੂਥ ਕਹਿੰਦਾ ਸੀਗਾ ਕਿ ਬਾਹਰੋਂ ਤਾਂ ਇਹੀ ਚੰਗਾ, ਇਹਨਾਂ ਨੂੰ ਦੇਖ ਲੈਂਦੇ ਇੱਕ ਵਾਰੀ।
ਹੂੰ
ਯੂਥ ਆਪਣੇ ਮਾਪਿਓ ਨਾਲ ਵੀ ਲੜਿਆ, ਯੂਥ ਆਪਣੇ ਪਿਓਆਂ ਨਾਲ ਵੀ ਲੜਿਆ ਜਿਹੜਾ ਅਕਾਲੀ ਦਲ ਕਾਂਗਰਸ ਨੂੰ ਵੋਟਾਂ ਪਾਉਂਦੇ ਸੀਗੇ।
ਹੂੰ ਹੂੰ
ਮਾੜਾ ਫੇਰ ਯੂਥ ਆ ਕੇ ਵੱਜ ਗਿਆ। ਜਦੋਂ ਇਹਨਾਂ ਨੇ ਗੁੜ ਗੋਬਰ ਹੀ ਇਹੋ ਜਿਹਾ ਕਰਤਾ ਕਿ ਸਾਡੇ ਸਿਰਾਂ, ਯੂਥ ਦੇ ਸਿਰ ਦੇ ਉੱਤੇ ਖੇਹ ਪਾਤੀ।
ਹੂੰ।
ਇਹ ਤਾਂ ਇੰਨਾ ਵੱਡਾ ਇਹਨਾਂ ਨੇ ਧੋਖਾਧੜੀ ਕਰੀ ਹੈ ਨਾ ਜੀ ਕਿ ਇਸ ਧੋਖਾਧੜੀ ਦਾ ਕੋਈ ਰਹਿ ਰੱਬ ਦਾ ਨਾਂ ਨਹੀਂ।
ਪਰ ਜਿਹੜੀ ਵੀ ਜੜ ਬਿਮਾਰੀ ਦੀ ਗੱਲ ਕਰੀਏ ਨਾ ਕਿ ਸੱਤਾ ਧਿਰ ਨੂੰ ਸਵਾਲ ਕਰੇ, ਪਹਿਲੀ ਗੱਲ ਤਾਂ ਸਵਾਲ ਵਾਲਾ ਤੁਹਾਨੂੰ ਵੀ ਪਤਾ ਹੈ ਕਿੰਨਾਂ ਨੂੰ ਨੇੜੇ ਲੱਗਣ ਦਿੰਦੇ ਆ ਕਿੰਨਾਂ ਨੂੰ ਨਹੀਂ। ਜਦੋਂ ਸਵਾਲ ਹੋ ਵੀ ਜਾਵੇ ਨਾ ਕਿ ਆਹ ਪ੍ਰੋਬਲਮ ਆ ਰਹੀ ਹੈ ਜੀ, ਸਮੱਸਿਆ ਆ ਰਹੀ ਹੈ, ਹੱਲ ਕਰੋ, ਉਹ ਮਿੰਟ 'ਚ ਕਹਿ ਦਿੰਦੇ ਆ ਜੀ ਕਾਂਗਰਸ ਨੇ ਬੇੜਾ ਗਰਕ ਕੀਤਾ, ਅਕਾਲੀਆਂ ਨੇ ਬੇੜਾ ਗਰਕ ਕੀਤਾ, ਇਹ ਤਾਂ ਹਾਲ ਹੋਇਆ।
ਸਭ ਮੈਂ ਤਾਂ ਸ਼ੁਰੂਆਤ ਹੀ ਇੱਥੋਂ ਤਾਂ ਹੀ ਕਰੀ ਹੈ।
ਹੂੰ।
ਇਹਨਾਂ ਨੇ ਬੇੜਾ ਗਰਕ ਕੀਤਾ ਇਹਨਾਂ ਨਹੀਂ, ਉਹ ਫਿਰ ਉਹ ਬੇੜਾ ਗਰਕ, ਫਿਰ ਤੁਸੀਂ ਵੀ ਤਾਂ ਬੇੜਾ ਗਰਕ ਹੀ ਕਰ ਰਹੇ ਹੋ, ਫਿਰ ਤੁਸੀਂ ਸਾਈਡ ਹਟ ਜਾਓ।
ਪਰ ਉਹ ਅੱਜ ਵੀ ਕਹਿੰਦੇ ਆ। ਹੂੰ
ਜਿਹੜੀ ਤੁਸੀਂ ਮੂੰਗੀ ਦੀ ਦਾਲ ਤੇ MSP ਦੇ ਰਹੇ ਸੀਗੇ, ਜਿਹੜੀ ਤੁਸੀਂ 5 ਮਿੰਟਾਂ ਦੇ ਵਿੱਚ MSPਆਂ ਦੇ ਰਹੇ ਸੀ, ਜਿਹੜੀ ਤੁਸੀਂ ਲਾਅ ਐਂਡ ਆਰਡਰ ਦੀ ਗੱਲ ਕਰ ਰਹੇ ਸੀ, ਜਿਹੜੇ ਤੁਸੀਂ ਕਿਸਾਨਾਂ ਦੇ ਬੱਚਿਆਂ ਦੇ ਬਾਹਰ ਜਾਣ ਦੀ ਗੱਲ ਕਰ ਰਹੇ ਸੀਗੇ, ਜਿਹੜੇ ਤੁਸੀਂ ਕਹਿ ਰਹੇ ਸੀ ਵੱਡੇ ਵੱਡੇ ਜਿਹੜੇ ਹੋਟਲ ਨੇ ਅਸੀਂ ਸਕੂਲ ਬਣਾ ਦੇਵਾਂਗੇ ਇਹਨਾਂ ਨੂੰ, ਤੁਸੀਂ ਸੱਤਾ ਦੇ ਬਾਹਰ ਬੈਠ ਕੇ ਗੱਲ ਕਰ ਰਹੇ ਸੀਗੇ।
ਹੂੰ ਹੂੰ
ਹੁਣ ਤੁਸੀਂ ਸੱਤਾ ਦੇ ਵਿੱਚੋਂ ਹੁਣ ਤੁਸੀਂ ਕਰਿਆ ਕੀ ਆ?
ਹੂੰ।
ਇੱਕ ਵੱਡੀ ਪ੍ਰਾਪਤੀ ਮੈਨੂੰ aam aadmi party ਦੀ ਦੱਸੋ, ਇੱਕ ਵੱਡੀ ਪ੍ਰਾਪਤੀ। ਹੁਣ ਨਸ਼ੇ
ਉਹ ਕਹਿੰਦੇ ਪਹਿਲੇ ਸਾਲ 'ਚ 50,000 ਨੌਕਰੀਆਂ ਦੇਣਾ ਖਾਲਾ ਜੀ ਦਾ ਵਾੜਾ ਨਹੀਂ ਨੌਜਵਾਨਾਂ ਨੂੰ।
ਕਿਹਨੂੰ ਦਿੱਤੀਆਂ ਨੇ ਸਾਹਿਬ, ਕਿਹਨੂੰ ਦਿੱਤੀਆਂ ਨੇ, ਕਿਹਨੂੰ? ਮੈਨੂੰ ਦਿਖਾਓ, ਮੇਰੇ ਨਾਲ ਦੇ ਕਿਸੇ ਨੌਜਵਾਨ ਤਾਂ ਮਿਲੀ ਨਹੀਂ। ਇੱਕ ਨੌਜਵਾਨ ਇਹ ਜਿਹਾ ਕਿਸੇ ਪਿੰਡ ਦੇ ਵਿੱਚ ਦਿਖਾ ਦਿਓ ਜਿਹਨੂੰ ਨੌਕਰੀ ਮਿਲੀ ਹੋਵੇ।
ਉਹ ਤਾਂ ਸਤੌਜ ਪਿੰਡ ਤੋਂ ਕਿੰਨੀਆਂ ਵੀਡੀਓ ਆ ਜਾਂਦੀਆਂ।
ਨਹੀਂ, ਸਤੌਜ ਪਿੰਡ ਦੇ ਤਾਂ ਮਹਾਰਾਜ ਨੇ ਨਾ, ਉਹ ਮਹਾਰਾਜਾ ਸਤੌਜ ਪਿੰਡ ਦੇ ਤਾਂ ਦੇ ਸਕਦੇ ਨੇ, ਇਕੱਲੇ ਸਤੌਜ ਦੇ ਥੋੜੀ ਮੁੱਖ ਮੰਤਰੀ ਆ, ਸਰਪੰਚ ਥੋੜੀ ਆ ਉਹ।
ਪਰ ਜਿਹੜੇ ਨਿਯੁਕਤੀ ਪੱਤਰ ਵੰਡਣ ਦੇ ਸਮਾਗਮ ਆਏ ਦਿਨ ਹੁੰਦੇ ਆ, ਉਹ ਕਿਹਨਾਂ ਨੂੰ?
ਆ ਟੀਚਰਾਂ ਨੂੰ ਜਿਹੜੀ 1158 ਟੀਚਰਾਂ ਸੀਗੀਆਂ, ਇਹਨਾਂ ਨੂੰ ਕਿਹਾ ਸੀਗਾ ਕਿ ਤੁਹਾਨੂੰ ਨੌਕਰੀ ਲੱਗਦੇ ਆ।
ਹੂੰ ਹੂੰ ਜੀ।
ਉਹ ਵੀਲ ਚੇਅਰ ਤੇ ਟੀਚਰ ਆ, ਉਹਨੂੰ ਕਿਹਾ ਸੀ ਤੈਨੂੰ ਨੌਕਰੀ ਰੱਖਦੇ ਆ, ਪੱਤਰ ਦਿੱਤਾ, ਉਹ ਵੀ ਵਿਚਾਰੀਆਂ ਬਹੁਤ ਖੁਸ਼ ਸੀਗੀਆਂ ਕਿ ਸਾਨੂੰ ਨੌਕਰੀ ਮਿਲ ਗਈ, ਮੁੱਖ ਮੰਤਰੀ ਸਾਹਿਬ ਨੇ ਸਾਨੂੰ ਨੌਕਰੀ ਮਿਲੀ।
ਹੂੰ
ਅਸੀਂ ਵੀ ਸਾਰਾ ਕੁਝ ਭੁੱਲ ਗਏ ਸੀਗੇ, ਚਲੋ ਧਰਨੇ ਲਾਏ ਨਾ ਪਿੱਛੇ ਸਭ ਕੁਝ ਹੋਇਆ, ਚਲੋ ਨੌਕਰੀ ਤਾਂ ਮਿਲੀ। ਇੱਕ ਹਫ਼ਤੇ ਬਾਅਦ ਉਹਨਾਂ ਨੂੰ ਫੇਰ ਨੋਟਿਸ ਆ ਗਿਆ ਕਿ ਤੁਹਾਨੂੰ ਨੌਕਰੀ ਤੋਂ ਫੇਰ ਕੱਢ ਦਿੱਤਾ ਗਿਆ, ਤੁਸੀਂ ਘਰੇ ਬਹਿ ਜਾਓ। ਅੱਜ ਵੀ ਉਹ ਟੀਚਰਾਂ ਰੋਂਦੀਆਂ ਫਿਰਦੀਆਂ ਨੇ, ETT ਵਾਲੀ ਟੀਚਰਾਂ, ਇਹ 1158 ਇਹ ਵਾਲੀ ਟੀਚਰਾਂ।
ਹੂੰ ਹੂੰ
ਮੁਲਾਜ਼ਮ ਕਹੇ ਸੀਗੇ ਪੁਲਿਸ ਦੇ ਵਿੱਚ ਭਰਤੀ ਹੋਣਗੇ, ਯੂਥ ਨੂੰ ਕਿਹਾ ਸੀ, ਸਾਰਾ ਨੌਜਵਾਨ ਸਵੇਰੇ 6 ਵਜੇ ਭੱਜਣ ਲੱਗ ਗਏ ਸੀਗੇ।
ਹੂੰ ਹੂੰ
ਪਹਿਲਾਂ ਜਦੋਂ ਇਹ ਆਏ ਆਏ ਸੀ ਉਦੋਂ ਵੀ, ਹੁਣ ਤਾਂ ਹਜ਼ਾਰ ਤਾਂ ਚਲੋ ਇਹ ਤਾਂ ਛੋਟੀ ਜਿਹੀ ਗੱਲ ਇਹਨਾਂ ਨੇ ਕਹੀ ਆ, ਪਹਿਲਾਂ ਕਹਿੰਦੇ ਸੀਗੇ ਅਸੀਂ ਭਰਤੀਆਂ ਖੋਲ੍ਹਤੀਆਂ ਪੁਲਿਸ ਦੀਆਂ, ਉਹ ਭੱਜਣ ਲੱਗੇ। ਤਹਿਸੀਲਦਾਰਾਂ ਦੀਆਂ ਇਹਨਾਂ ਨੇ ਭਰਤੀਆਂ ਖੋਲ੍ਹੀਆਂ ਸੀਗੀਆਂ, ਕਾਨੂੰਗੋ ਦੀਆਂ ਪੇਪਰ ਹੀ ਲੀਕ ਕਰਾਤਾ ਚੱਕ ਕੇ।
ਹੂੰ
ਮੈਨੂੰ ਇੱਕ ਇਹ ਜਿਹਾ ਦੱਸ ਦਿਓ ਮੁੱਖ ਮੰਤਰੀ ਨੇ ਜਿੱਥੇ ਰੋਜ਼ਗਾਰ ਮੇਲਾ ਲੱਗਿਆ ਹੋਵੇ। ਮੈਂ ਯੂਥ ਦਾ ਨੁਮਾਇੰਦਾ ਬਾਈ, ਸਟੂਡੈਂਟ ਯੂਨੀਅਨ ਦਾ, ਇੱਕ ਕਾਲਜ ਇਹੋ ਜਿਹਾ ਦੱਸ ਦਿਓ ਜਿੱਥੇ ਰੋਜ਼ਗਾਰ ਮੇਲਾ ਲੱਗਿਆ ਹੋਵੇ।
ਪਰ ਕਾਂਗਰਸ ਵੇਲੇ ਰੁਜ਼ਗਾਰ ਮੇਲਿਆਂ ਦਾ ਕਿਹੜਾ ਫਾਇਦਾ ਹੋ ਗਿਆ ਸੀ? ਉਦੋਂ ਵੀ ਤੇ ਪ੍ਰਾਈਵੇਟ ਕੰਪਨੀਆਂ ਨੂੰ ਲੈ ਆਉਂਦੇ ਸੀ ਕੈਪਟਨ ਅਮਰਿੰਦਰ ਸਿੰਘ, ਉਹਨਾਂ ਨੂੰ ਤੋਰ ਦਿੰਦੇ ਸੀ ਨਿਯੁਕਤੀ ਪੱਤਰ ਦੇ।
ਬਾਈ ਐਕਸਪੀਰੀਅੰਸ ਤਾਂ ਸੀ ਨਾ, ਜੇ ਪ੍ਰਾਈਵੇਟ ਕੰਪਨੀਆਂ ਵੀ ਲਿਆਉਂਦੇ ਸੀਗੇ, ਐਕਸਪੀਰੀਅੰਸ ਤਾਂ ਸੀ ਨਾ।
ਹੂੰ
ਮੈਂ ਕਾਂਗਰਸ ਨੂੰ ਇੱਥੇ ਕੋਈ ਡਿਫੈਂਡ ਨਹੀਂ ਕਰ ਰਿਹਾ, ਮੈਂ ਤਾਂ ਸ਼ੁਰੂਆਤ ਹੀ ਇੱਥੋਂ ਕੀਤੀ ਹੈ ਕਿ ਇਹਨਾਂ ਦਾ ਆਣਾ ਜ਼ਰੂਰੀ ਸੀ, ਕਿਉਂਕਿ ਜਿਹੜਾ ਭਰਮ ਲੋਕੀ ਪਾਲ ਬੈਠੇ ਸੀਗੇ ਕਿ ਰਾਜਨੀਤੀ ਇਦਾਂ ਨਹੀਂ ਇਦਾਂ ਚੱਲਣੀ ਚਾਹੀਦੀ ਹੈ, ਉਹ ਇਹਨਾਂ ਨੇ ਤੋੜਿਆ ਕਿ ਤਾਂ ਹੀ ਸਾਡੇ ਵਰਗੇ ਯੂਥ ਨੂੰ ਅੱਗੇ ਮੌਕਾ ਮਿਲਿਆ।
ਹੂੰ
ਕਿਉਂਕਿ ਦੇਖੋ ਸਾਹਿਬ, ਡਰੱਗਸ ਮੁੱਦਾ ਕਿਹਦਾ ਆ? 18 ਤੋਂ 35 ਸਾਲ ਦਾ। ਮਾਈਗ੍ਰੇਸ਼ਨ ਮੁੱਦਾ ਕਿਹਦਾ ਆ? 18 ਤੋਂ 35 ਸਾਲ ਦਾ। ਰੋਜ਼ਗਾਰ ਮੁੱਦਾ, ਬੇਰੋਜ਼ਗਾਰੀ ਕਿਹਦਾ ਆ? 18 ਤੋਂ 35 ਸਾਲ ਦਾ। ਕਦੇ ਕਿਸੇ ਦੀ ਮਾਂ 50 ਸਾਲ ਦੀ ਰੋਂਦੀ ਦੇਖੀ ਹੈ ਕਿ ਮੇਰਾ ਮੁੰਡਾ ਨਸ਼ੇ ਕਰਦਾ?
ਹੂੰ
ਜਾਂ ਸਾਰੇ ਮੁੱਦੇ ਹੀ ਯੂਥ ਦੇ ਆ, ਫਿਰ ਤੁਸੀਂ ਇੱਕ ਉਹ ਜਨਰੇਸ਼ਨ ਨੂੰ ਸਾਈਡ ਲਾਈਨ ਕਰ ਰਹੇ ਹੋ ਜਾਂ ਉਹ ਜਨਰੇਸ਼ਨ ਨਾਲ ਧੋਖਾ ਕਰ ਰਹੇ ਹੋ ਜਿਨ੍ਹਾਂ ਨੇ ਹਲੇ 50 ਸਾਲ ਤੁਹਾਨੂੰ ਵੋਟਾਂ ਹੋਰ ਪਾਉਣੀਆਂ ਨੇ। 18 ਸਾਲ ਵਾਲਾ ਬੱਚਾ ਕਿੰਨੇ ਸਾਲ ਉਹਦੀ ਉਮਰ ਪਈ ਹੈ ਤੁਹਾਨੂੰ ਵੋਟ ਪਾਉਣ ਦੀ? ਇਹ aam aadmi party ਨੇ ਉਹਦਾ ਵਿਸ਼ਵਾਸ ਤੋੜਿਆ ਆ।
ਜਿਵੇਂ ਤੁਸੀਂ ਕਿਹਾ ਕਿ ਇੱਕ ਤਾਂ ਰੁਜ਼ਗਾਰ ਵਾਲੇ ਪਾਸੇ ਫਾਟਕ ਬੰਦ ਹੈ, ਦਿਖਾਇਆ ਕੁਝ ਜਾ ਰਿਹਾ, ਹੋ ਕੁਝ ਰਿਹਾ। ਹੁਣ 5 ਮੰਤਰੀਆਂ ਦੀ ਇੱਕ ਸਬ ਕਮੇਟੀ ਬਣੀ ਹੈ ਕੈਬਨਿਟ ਦੀ, ਤੁਸੀਂ ਵੇਖਿਆ ਹੋਣਾ, ਤੇ ਦਾਅਵਾ ਉਹ ਕਰਦੇ ਆ ਕਿ ਜ਼ਿਲ੍ਹਾ ਤਰਨਤਾਰਨ ਪਹਿਲਾ ਨਸ਼ਾ ਮੁਕਤ ਜ਼ਿਲ੍ਹਾ ਬਣਾਉਣਾ ਪੰਜਾਬ ਦਾ।
ਨਸ਼ਾ ਮੁਕਤ ਉੱਤੇ ਕੋਈ ਜਦ ਨੌਜਵਾਨ ਹੀ ਨਹੀਂ ਰਹਿਣਾ, ਆਪੇ ਨਸ਼ਾ ਮੁਕਤ ਹੋ ਜਾਣਾ। ਤਰਨ ਤਾਰਨ ਦੇ ਵਿੱਚ ਦੇਖੋ ਤਾਂ ਸਹੀ ਨੌਜਵਾਨ ਕਿੰਨੇ ਨੇ, ਕਿਹੜੇ ਹਿਸਾਬ ਦੇ ਨਾਲ ਆਹ ਇੱਧਰਲੇ ਪਾਸੇ ਨੂੰ ਕੈਂਸਰ ਬੈਲਟ ਕਿਹਾ ਜਾਂਦਾ, ਕਿਹੜੇ ਹਿਸਾਬ ਦੇ ਨਾਲ ਗਲੀਆਂ ਨਾਲੀਆਂ ਪੱਕੀਆਂ ਨੇ, ਬਿਜਲੀ ਦਾ ਬਿੱਲ ਜ਼ੀਰੋ ਆ, ਘਰੇ ਕੋਈ ਜਵਾਨ ਪੁੱਤ ਹੈ ਨਹੀਂਗਾ ਉਹ ਹੰਡਾਉਣ ਨੂੰ।
ਹੂੰ
ਇਹ ਪੰਜਾਬ ਚਾਹੁੰਦੇ ਅਸੀਂ।
ਪਰ ਜਦੋਂ ਤੋਂ ਦਿੱਲੀ ਤੋਂ ਮੁੜੀ aam aadmi party ਸਬਕ ਲੈ ਕੇ, ਉਦੋਂ ਤੋਂ ਤਾਂ ਕਾਫੀ ਹਲਚਲ ਹੈ ਨਾ, ਸਰਗਰਮੀਆਂ ਕਿੰਨੀਆਂ।
ਨਹੀਂ ਸਰ, ਹਲਚਲ ਹੈ ਕਿੱਥੇ, ਮੈਨੂੰ ਤਾਂ ਦਿਖਦੀ ਨਹੀਂ। ਉਹ ਵਿਚਾਰੇ ਨਸ਼ਾ ਤਸਕਰ, ਜਿਹੜੇ ਨਸ਼ਾ ਤਸਕਰਾਂ ਨੇ ਆਪ ਬਣਾਏ ਹੋਏ ਆ, ਜਿਹੜੇ ਨਸ਼ਾ ਤਸਕਰ ਇਹ ਆਪ ਕਹਿੰਦੇ ਨੇ ਕਿ ਹਾਂ ਵੀ ਇਹ ਨਸ਼ਾ ਤਸਕਰ ਨੇ, ਇਹਨਾਂ ਕੋਲ ਕੀ ਸਰਟੀਫਿਕੇਟ ਆ ਨਸ਼ਾ ਤਸਕਰ ਦਾ?
ਹੂੰ ਹੂੰ
ਬਿਕਰਮ ਮਜੀਠੀਆ ਵਰਗਿਆਂ ਤਾਂ Z+ security ਦਿੱਤੀ ਹੋਈ ਹੈ। ਭੋਲੇ ਨੇ ਤਾਂ ਸਰੇਆਮ ਕਿਹਾ ਕਿ ਹਾਂ ਜੀ ਉਹ ਨੇ, ਇਹ ਕਹਿੰਦਾ ਸੀ ਮੈਂ ਅੰਦਰ ਚੱਕ ਕੇ ਫੜ ਕੇ ਪਾਉਂਗਾ, ਕਿੱਥੇ ਪਾਇਆ?
ਪਰ ਸੁਪਰੀਮ ਕੋਰਟ ਨੇ ਤਾਂ ਜਦੋਂ ਰਾਹਤ ਦੇਤੀ, ਸਰਕਾਰ ਦੀ ਹਿੰਮਤ ਕਿਵੇਂ ਹੋਊਗੀ ਫੜਨ ਦੀ?
ਸਰ ਇਹ ਫਿਰ ਉਹ ਜਿਹੜਾ ਅੰਦਰ ਤੁਹਾਡੇ ਅਕਿਊਜ਼ ਬੈਠਾ ਆ, ਉਹਦੀ ਤਾਂ ਸਟੇਟਮੈਂਟ ਸੁਣ ਲਓ ਨਾ, ਉਹਦੀ ਤਾਂ ਸਟੇਟਮੈਂਟ ਸੁਣ ਲਓ ਨਾ, ਉਹ ਕੀ ਕਹਿੰਦਾ।
ਹੂੰ
ਹੁਣ ਜੇ ਇਹਨਾਂ ਨੂੰ ਰਾਹਤ ਦੇਤੀ, ਇਹ ਵੀ ਤਾਂ ਕੋਰਟ ਦੇ ਆਰਡਰ ਦਾ ਬਾਵਜੂਦ ਹੀ ਕੰਮ ਕਰ ਰਹੇ ਨੇ ਨਾ। ਇਹ ਕੋਰਟ ਨੇ ਤਾਂ ਨਹੀਂ ਕਿਹਾ ਉਹਨਾਂ ਦੀ ਪ੍ਰਾਪਰਟੀ ਹਟਾਓ, ਜਾਂ ਮੈਨੂੰ ਦਿਖਾ ਦਿਓ ਹਾਈ ਕੋਰਟ ਨੇ ਕਿਹਾ ਹੋਵੇ ਕਿ ਜਾ ਕੇ ਉਹਨਾਂ ਦੀ ਪ੍ਰਾਪਰਟੀਆਂ ਹਟਾਉਣਾ ਬਹੁਤ ਵਧੀਆ ਗੱਲ ਆ, ਪਰ ਉਹ ਦੇਖੋ ਤਾਂ ਸਹੀ ਉਹ ਨਸ਼ਾ ਤਸਕਰ ਹੈਗੇ ਵੀ ਹੈਗੇ ਕਿ ਨਹੀਂ ਹੈਗੇ।
ਹੂੰ ਹੂੰ
ਇੱਕ ਪੂੜੀ ਵੇਚਣ ਵਾਲੇ ਦੀ ਜੇ ਤੁਸੀਂ ਦੁਕਾਨ ਹੀ ਢਾਹ ਦੋਗੇ ਹਨਾ, ਉਹਨੇ ਤਾਂ ਲੈ ਹੀ ਆਉਣੀ ਹੈ।
ਹੂੰ ਹੂੰ
ਜਿਹੜਾ ਪੂੜੀ ਬਣਾਉਂਦਾ, ਜਿਹੜਾ ਪੂੜੀ ਇੱਥੇ ਨਸ਼ਾ ਇੰਨੇ ਵੱਡੇ ਲੈਵਲ ਤੇ ਡਰੱਗ ਸਿੰਥੈਟਿਕ ਵਿਕ ਰਿਹਾ ਹੈ, ਉਹ ਇਹਨਾਂ ਨੂੰ ਪਤਾ ਹੀ ਨਹੀਂ।
ਹੂੰ
ਇਹ ਪਹਿਲਾਂ ਕਹੀ ਗਏ ਪਾਕਿਸਤਾਨ ਤੋਂ ਨਸ਼ਾ ਆਉਂਦਾ ਸੀ, 10 ਮਿੰਟਾਂ 'ਚ ਬੰਦ ਕਰ ਦੇਵਾਂਗੇ। ਇਹ ਫਿਰ ਕਹੀ ਗਏ ਦਿੱਲੀ ਵਾਲੇ ਪਾਸੇ ਤੋਂ ਨਸ਼ਾ ਆਉਂਦਾ, ਦਿੱਲੀ ਸਰਕਾਰ ਹੁਣ ਇਹਨਾਂ ਦੀ ਸੀ, ਜਿੱਦਾਂ ਧੂੰਆਂ ਪੰਜਾਬ ਦਾ। ਇਹ ਪਹਿਲਾਂ ਜਦੋਂ ਇਹਨਾਂ ਦੀ ਸਰਕਾਰ ਸੀ, ਨਹੀਂ ਜੀ ਹਰਿਆਣੇ ਵਾਲੇ ਧੂੰਆਂ ਭੇਜਦੇ ਨੇ, ਹੁਣ ਦਿੱਲੀ ਸਰਕਾਰ ਚਲੀ ਗਈ, ਹੁਣ ਇਹ ਪੰਜਾਬ ਵਾਲੇ ਪਾਸੇ ਆ ਗਏ। ਇੱਦਾਂ ਹੀ ਨਸ਼ੇ ਦੇ ਗੱਲਾਂ ਨੇ। ਕਦੇ ਵੀ ਬੱਚਿਆਂ ਨੂੰ ਇਹਨਾਂ ਨੇ ਕੋਈ ਸਹੀ ਰਾਸਤੇ ਪਾਇਆ ਨਹੀਂ। ਪਹਿਲਾਂ ਮੈਂ ਰੁਜ਼ਗਾਰ ਮੇਲੇ ਦੀ ਗੱਲ ਕਰਦਾ ਸੀ ਨਾ, ਮੈਂ ਕਿਉਂ ਕਰਦਾ ਸੀਗਾ? ਨਸ਼ਾ ਬੱਚਾ ਕਰਦਾ ਕਦੋਂ ਆ ਸਾਹਿਬ? ਸਾਨੂੰ ਯੂਥ ਨੂੰ ਉਹੀ ਮੁੱਦੇ ਸਾਡੇ ਨੇ ਸਾਰੇ।
ਹੂੰ
ਅੱਜ ਤੱਕ ਕਿਸੇ ਨੇ ਸਾਨੂੰ ਕੈਮਰੇ ਤੇ ਬਿਠਾ ਕੇ ਜਾਂ ਕਿਸੇ ਨੇ ਵੱਡੇ ਪਲੇਟਫਾਰਮ ਤੇ ਕਦੇ ਪੁੱਛਿਆ ਹੀ ਨਹੀਂ ਕਿ ਹਾਂ ਬਈ ਤੁਸੀਂ ਕਿਉਂ ਨਸ਼ਾ ਕਰਦੇ ਹੋ।
ਹੂੰ
ਜਿਹੜਾ ਨਸ਼ਾ ਕਰਦਾ ਗੁਨੇਗਾਰ ਥੋੜੀ ਆ ਉਹ, ਜਿਹੜਾ ਵੇਚਦਾ ਉਹ ਗੁਨੇਗਾਰ ਆ।
ਹੂੰ ਇਹ ਤਾਂ ਗੱਲ ਮੁੱਖ ਮੰਤਰੀ ਵੀ ਕਹਿੰਦੇ ਆ।
ਮੁੱਖ ਮੰਤਰੀ ਕਹਿੰਦਾ ਫਿਰ ਕਿੰਨੇ ਬੱਚਿਆਂ ਨੂੰ ਰੁਜ਼ਗਾਰ ਦਿੱਤਾ ਜਾਂ ਫਿਰ ਕਿੰਨੇ ਬੱਚਿਆਂ ਨੂੰ ਸਹੀ ਤਰੀਕੇ ਦੇ ਨਾਲ ਉਹਨਾਂ ਨੂੰ ਸਮਝਾਇਆ ਪਿੰਡ-ਪਿੰਡ ਜਾ ਕੇ।
ਸਕੂਲੀ ਬੱਚਿਆਂ ਨੂੰ ਲੈ ਕੇ ਦਰਬਾਰ ਸਾਹਿਬ ਗਏ, ਸਹੁੰ ਚੁਕਾਈ ਗਈ।
ਅਵੇ ਸਕੂਲੀ ਬੱਚਿਆਂ ਨੇ ਕੀ ਕਿਹਾ ਸੀਗਾ ਕਿ ਮਾਨ ਸਾਹਿਬ ਵੀ ਨਸ਼ਾ ਛੱਡ ਦੇਣ? ਸਕੂਲੀ ਬੱਚੇ ਯਾਰ ਸਹੁੰ ਚੁਕਾਉਣ ਨਾਲ ਬੱਚਿਆਂ ਨੂੰ ਤੁਸੀਂ ਸਹੁੰ ਚੁਕਾ ਰਹੇ ਹੋ, ਸਹੁੰ ਤਾਂ ਮਾਨ ਸਾਹਿਬ ਨੇ ਵੀ ਆਪਣੀ ਮਾਤਾ ਦੇ ਸਿਰ ਤੇ ਹੱਥ ਰੱਖ ਕੇ ਕਹੀ ਸੀਗੀ ਕਿ ਮੈਂ ਨਸ਼ਾ ਨਹੀਂ ਕਰੂੰਗਾ। ਆ ਅੱਖ ਪਤਾ ਨਹੀਂ ਹੁਣ ਕਿੱਦਾਂ ਪੜ੍ਹਾਈ ਬੈਠੇ ਨੇ। ਮੈਂ ਕਿਸੇ ਤੇ ਟਿੱਪਾ ਟਿੱਪਣੀ ਨਹੀਂ ਕਰਨਾ ਚਾਹੁੰਦਾ, ਪਰ ਪੰਜਾਬ ਦਾ ਜਿਹੜਾ ਯੂਥ ਆ ਨਾ ਸਾਹਿਬ, ਉਸ ਧਰਾਤਲ ਦੀ ਜੇ ਤੁਸੀਂ ਗੱਲ ਕਰੋਗੇ ਨਾ, ਇਹ ਨਾ ਸਾਰੇ ਇਹ ਵੱਡੀ ਵੱਡੀ ਗੱਲਾਂ ਹੁੰਦੀਆਂ ਨੇ ਬਾਈ ਏਸੀ ਕਮਰੇ ਵਾਲੀਆਂ, ਸਾਡੀ ਪਾਰਟੀ 'ਚ ਵੀ ਹੁੰਦੀਆਂ ਨੇ, ਇਹਨਾਂ ਦੀ ਪਾਰਟੀਆਂ 'ਚ ਵੀ ਨੇ, ਇਹਨਾਂ ਨੂੰ ਧਰਾਤਲ ਦਾ ਕੁਝ ਨਹੀਂ ਪਤਾ।
ਹੂੰ ਹੂੰ ਮੈਂ ਇਹੀ ਤੁਹਾਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਤੇ ਹੁਣ ਰਾਹੁਲ ਗਾਂਧੀ ਤੋਂ ਲੈ ਕੇ ਕਾਂਗਰਸ ਦਾ ਕੋਈ ਲੀਡਰ ਨਹੀਂ ਹੋਣਾ ਜਿਹਦੇ ਨਾਲ ਵਾਹ ਨਹੀਂ ਤੁਹਾਡਾ ਪਿਆ। ਕਿਸੇ ਲੀਡਰ ਤੋਂ ਉਮੀਦ ਵੀ ਵੱਧਦੀ ਹੈ ਕਿ ਜਿਹਦੇ ਕੋਲ ਨੇੜੇ ਜਾਂਦੇ ਹੋ ਦਿਲ ਟੁੱਟ ਜਾਂਦਾ ਵੀ ਇਹਨੂੰ ਤਾਂ ਮੈਂ ਆਪਦਾ ਮਾਡਲ ਸਮਝਦਾ ਸੀ, ਨਿਕਲੇ ਕੁਝ ਹੋਰ।
ਦੇਖੋ ਜੇ ਤੁਸੀਂ ਪੰਜਾਬ ਦੀ ਗੱਲ ਕਰੋ ਨਾ ਜੀ, ਜੇ ਪੰਜਾਬ ਦੇ ਜਿਹੜੇ ਹੁਣ ਲੀਡਰ ਨੇ ਇਹਨਾਂ ਕੋਲ ਵਿਜ਼ਨ ਨਹੀਂ ਹੈਗਾ।
ਹੂੰ
ਮੈਂ ਅੱਜ ਕੱਲ੍ਹ ਕਾਂਗਰਸ ਦੀ ਵੀ ਗੱਲ ਕਰ ਲਓ, ਇਹਨਾਂ ਕੋਲ ਇੱਕ ਹੀ ਗੱਲ ਆ ਕਿ ਹਾਂ ਬਈ ਉਹਨੂੰ ਠੋਕਣਾ ਜਾਂ ਇਹਨੂੰ ਠੋਕਣਾ।
ਚਾਹੇ ਕਾਂਗਰਸ ਦੇ ਹੈ।
ਜਿੱਦਾਂ ਭਗਵੰਤ ਮਾਨ ਹੁਣ ਇਹੀ ਗੱਲਾਂ ਕਰਦਾ, ਅਕਾਲੀ ਦਲ ਕੋਲ ਵੀ, ਅਕਾਲੀ ਦਲ ਤੇ ਚਲੋ ਹੋਣ ਦੀ ਖਤਮ ਹੋ ਗਈ। ਕਾਂਗਰਸ ਵੀ ਜਦ ਤੱਕ ਆਪਣੇ ਵਿਜ਼ਨਰੀ ਲੀਡਰ ਅੱਗੇ ਲੈ ਕੇ ਨਹੀਂ ਆਉਂਦੀ, ਜਦ ਤੱਕ ਯੂਥ ਨੂੰ ਅੱਗੇ ਲੈ ਕੇ ਨਹੀਂ ਆਉਂਦੀ, ਜਦ ਤੱਕ ਤੁਸੀਂ ਪੰਜਾਬ ਦੀ ਗੱਲ ਨਹੀਂ ਕਰਦੇ, ਜਦ ਤੱਕ ਤੁਸੀਂ ਇੱਕ ਆਸ ਤੇ ਉਮੀਦ ਨਵੇਂ ਮੁੰਡਿਆਂ ਨੂੰ ਨਹੀਂ ਦਿੰਦੇ, ਅਸੀਂ ਨਿਰਾਸ਼ ਹਾਂ ਯਾਰ, ਸਾਨੂੰ ਕੋਈ ਆ ਕੇ ਮਨਾਉਂਦਾ ਹੀ ਨਹੀਂ, ਸਾਨੂੰ ਕਹੀ ਜਾਂਦੇ ਤੁਸੀਂ ਇਕੱਠ ਕਰ ਲਓ, ਧਰਨੇ ਲਾ ਲਓ।
ਹੂੰ ਹੂੰ ਤੁਹਾਡਾ ਰੋਸਾ ਕਿਹੜੀ ਗੱਲ ਦਾ?
ਨਹੀਂ, ਸਾਡਾ ਰੋਸਾ ਹੈ ਕਿ ਸਾਨੂੰ ਯੂਜ਼ ਕਰ ਗਿਆ ਹਰ ਕੋਈ।
ਹੂੰ
ਸਾਨੂੰ aam aadmi party ਨੇ ਯੂਜ਼ ਕਰਿਆ, ਸਾਨੂੰ ਅਕਾਲੀ ਦਲ ਨੇ ਯੂਜ਼ ਕਰਿਆ, ਸਾਨੂੰ ਕਾਂਗਰਸ ਨੇ ਯੂਜ਼ ਕਰਿਆ।
ਹੂੰ ਹੂੰ
ਮੈਂ ਨੌਜਵਾਨਾਂ ਦੀ ਗੱਲ ਕਰ ਰਿਹਾ, ਪਰ ਕਾਂਗਰਸ ਨੇ ਸਾਡੇ ਵਰਗਿਆਂ ਨੂੰ ਬਿਠਾ ਕੇ ਜੇ ਆਮ ਪਰਿਵਾਰਾਂ ਨੂੰ ਅੱਜ ਤੁਹਾਡੇ ਮੂਹਰੇ ਬਿਠਾਇਆ, ਇਹ ਵੀ ਕਾਂਗਰਸ ਦੀ ਦੇਣ ਆ। ਪਰ ਹੁਣ ਉਹ ਲੀਡਰਾਂ ਦੀਆਂ ਲੱਤਾਂ ਕੰਬਦੀਆਂ ਨੇ ਜਿਨ੍ਹਾਂ ਨੂੰ ਸਾਨੂੰ ਇੱਕ ਯੋਗਦਾਨ ਵੀ ਨਹੀਂ ਸੀ। ਜਦੋਂ ਸਾਡੀ ਚਿੱਠੀ ਆਈ ਦਿੱਲੀੋਂ ਆਈ ਕਿ ਇਹ ਕਿੱਦਾਂ ਬਣ ਗਿਆ, ਅਸੀਂ ਤਾਂ ਉਹਨਾਂ ਸਾਰਿਆਂ ਨੂੰ ਤਲਵਾਰਾਂ ਚਲਾ ਕੇ ਅਸੀਂ ਤੁਹਾਡੇ ਮੂਹਰੇ ਬੈਠੇ ਹਾਂ। ਮੇਨ ਗੱਲ ਸਾਹਿਬ ਇਹ ਹੈ, ਇੱਕ ਵਿਜ਼ਨਰੀ ਲੀਡਰ ਚਾਹੀਦਾ ਆ ਜਿਹੜਾ ਸੈਲਫਿਸ਼ ਨਾ ਹੋਵੇ, ਜਿਹੜਾ ਇਕੱਲਾ ਆਪਣੇ ਬਾਰੇ ਨਾ ਸੋਚੇ।
ਹੂੰ
ਪਾਰਟੀ ਠੀਕ ਆ, ਇੱਕ ਤੁਸੀਂ ਪਲੇਟਫਾਰਮ ਤੇ ਪਾਰਟੀ ਦੀ ਗੱਲ ਕਰ ਸਕਦੇ ਹੋ। ਉਹ ਯਾਰੋ ਜਿਹੜੇ ਪੰਜਾਬ ਦੇ ਵਿੱਚ ਤੁਸੀਂ ਰਹਿੰਦੇ ਹੋ, ਜਿਹੜੇ ਪੰਜਾਬ ਨੇ ਤੁਹਾਨੂੰ ਧਰਮ, ਜ਼ਮੀਨ, ਰੋਟੀ, ਪਾਣੀ, ਖੇਤੀ, ਮਾਂ ਪਿਓ ਤੁਹਾਡੇ ਪੰਜਾਬ ਆ, ਪਹਿਲਾਂ ਤੁਸੀਂ ਉਸ ਪਾਰਟੀ ਤੋਂ ਵੀ ਉੱਤੇ ਹੋ ਗਏ। ਨਹੀਂ ਸਾਹਿਬ,
ਤੁਸੀਂ ਤਾਂ ਦਿਲ ਖੋਲ ਕੇ ਆਪਦੀ ਪਾਰਟੀ ਦੇ ਲੀਡਰ ਹੋਣ ਜਾਂ ਬਗਾਨੇ ਹੋਣ ਸਾਰਿਆਂ ਨੂੰ ਕ੍ਰਿਟੀਸਾਈਜ਼ ਕਰ ਦਿੰਦੇ ਹੋ। ਇਸ ਗੱਲ ਨੂੰ ਲੈ ਕੇ ਨਾ ਜਿਹੜੇ ਸਿਆਸਤ 'ਚ ਅੱਗੇ ਵਧਣਾ ਚਾਹੁੰਦਾ ਉਹ ਇੱਕ ਗੱਲ ਦਾ ਖਿਆਲ ਰੱਖਦਾ ਹੈ ਕਿ ਮੈਂ ਆਪਦੀ ਕੁਰਸੀ ਸੇਫ ਰੱਖਣੀ ਹੈ, ਕਿਧਰੇ ਮੈਂ ਖੁੱਲ੍ਹ ਕੇ ਬੋਲਾਂ ਇਹ ਵੀ ਕੁਰਸੀ ਜਾਂਦੀ ਰਹੇ।
ਨਹੀਂ ਕੁਰਸੀ ਜਾ ਕੇ ਹੁਣ ਕੁਰਸੀ, ਉਸ ਕੁਰਸੀ ਦਾ ਫਾਇਦਾ ਕਿ ਮਾਨ ਸਾਹਿਬ ਕੋਲ ਕੁਰਸੀ ਹੈਗੀ ਤਾਂ ਹੈਗੀ ਹੈ, ਲੈ ਲਿਆ ਕੇ ਜਾਣ ਪਿੰਡਾਂ ਦੇ ਵਿੱਚ ਜਾਣ। ਅਸੀਂ ਤਾਂ ਸ਼ਰੇਆਮ ਜਾਂਦੇ ਹਾਂ, ਲੋਕ ਪਿਆਰ ਤਾਂ ਕਰਦੇ ਨੇ, ਸੱਚੀ ਗੱਲ ਤਾਂ ਦੱਸਦੇ ਨੇ ਨਾ ਮੂੰਹ ਤੇ। ਕੁਰਸੀ ਦਾ ਕੋਈ ਵੱਡੀ ਨਹੀਂ ਹੁੰਦੀ ਕੁਰਸੀ ਸਾਹਿਬ, ਇੱਕ ਦਿਨ ਜਾਣੀ ਜਾਣੀ ਹੈ।
ਹੂੰ
ਇਹ ਤਾਂ ਜਿਉਣਾ ਝੂਠ ਆ, ਮਰਨਾ ਸੱਚ ਆ। ਇਹ ਤਾਂ ਅਸੀਂ ਉਹ ਲੈ ਕੇ ਦਿਮਾਗ ਦੇ ਵਿੱਚ ਚੱਲੇ ਆ।
ਹੂੰ ਹੂੰ
ਸਾਡੇ ਤਾਂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਕਿ ਤਖਤੋਂ ਤਾਜ ਜੁੱਤੀ ਨੋਕਾ ਰੱਖ, ਤਾਂ ਹੀ ਤੁਹਾਡਾ ਹੋਣਾ। ਜਦ ਤੱਕ ਤੁਸੀਂ ਪੰਜਾਬ ਨੂੰ ਅੱਗੇ ਨਹੀਂ ਰੱਖੋਗੇ ਨਾ, ਜਦ ਤੱਕ ਤੁਸੀਂ ਪਾਰਟੀ ਨੂੰ ਹੀ ਮਾਂ ਕਹੀ ਜਾਓਗੇ, ਫਿਰ ਤੁਹਾਡਾ ਪੰਜਾਬ ਨਹੀਂ ਸਵਰਨਾ। ਲੀਡਰ ਉਹ ਚਾਹੀਦੇ ਨੇ ਜਿਹੜੇ ਦਿੱਲੀ ਦੀ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਕੇ ਕਹਿਣ, ਓਏ ਤੁਸੀਂ ਪੰਜਾਬ ਬਾਰੇ ਕੀ ਕਿਹਾ? ਸਭ 47 ਤੋਂ ਬਾਅਦ ਪੰਜਾਬ ਦਾ ਰਹਿ ਕੀ ਗਿਆ?
ਹੂੰ ਤੁਸੀਂ ਦਿੱਲੀ ਵਰਸਸ ਪੰਜਾਬ ਵਾਲੀ ਜਿਹੜੀ ਗੱਲ ਕੀਤੀ ਹੈ ਨਾ, ਚਾਹੇ ਸੈਂਟਰ ਤੋਂ ਕੋਈ ਸਲਾਹ ਦੇ ਨਾਲ ਚੱਲਦੀ ਹੋਵੇ ਪਾਰਟੀ ਜਾਂ ਇੱਥੋਂ ਦੀ ਖੇਤਰੀ ਪਾਰਟੀ, ਉਹ ਜਦੋਂ ਜਦੋਂ ਸੱਤਾ ਚ ਆਈ ਹੈ ਗੱਲਾਂ ਹੋਰ ਹੋ ਜਾਂਦੀਆਂ, ਸਟੈਂਡ ਹੀ ਬਦਲ ਜਾਂਦੇ ਆ।
ਨਹੀਂ, ਉਹ ਸਾਡੇ ਵਰਗੇ ਨੌਜਵਾਨ ਆਏ ਨਹੀਂ ਨਾ ਸੱਤਾ 'ਚ। ਮੈਂ ਤਾਂ ਹੁਣ ਆਪਣੀ ਗੱਲ ਕਰੂੰਗਾ ਨਾ ਬਾਈ, ਮੈਂ ਤਾਂ ਹੁਣ ਕਿਹੜੇ ਅਖੀਰਲੀ ਕਤਾਰ 'ਚੋਂ ਮੂਹਰਲੀ ਕਤਾਰ 'ਚ ਆ ਕੇ ਬੈਠੇ ਹਾਂ, ਹਨਾ।
ਹੂੰ ਹੂੰ
ਹੁਣ ਮੈਂ ਕਿਸੇ ਨੂੰ ਗੋਡਫਾਦਰ ਮੰਨ ਕੇ ਨਹੀਂ ਆਇਆ, ਨਾ ਮੈਂ ਕਿਸੇ ਵੱਡੇ ਲੀਡਰ ਦੀ ਚਾਪਲੂਸੀ ਕਰਕੇ ਆਇਆ। ਮਿਹਨਤ ਦੇ ਕੰਮ ਨਾਲ ਇੱਥੇ ਬੈਠਾ। ਜੇ ਮਿਹਨਤ ਦੇ ਕੰਮ ਵਾਲੇ ਬੰਦੇ ਅੱਗੇ ਆਉਣੇ ਆ, ਉਹਨਾਂ ਨੇ ਦਿੱਲੀ ਦੇ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰਨੀ ਹੈ। ਚਾਹੇ ਸਾਡਾ ਕੱਖ ਨਾ ਰਵੇ ਪੰਜਾਬ ਤਾਂ ਯਾਰ ਕਿਤੇ ਨਾ ਕਿਤੇ ਤਾਂ ਪੰਜਾਬ ਨੂੰ ਕਿਸੇ ਦੀ ਗੱਲ ਕਰਨੀ ਪੈਣੀ ਹੈ ਨਾ।
ਹੂੰ
ਪੰਜਾਬ ਦੀ ਕੋਈ ਅੱਜ ਤੱਕ ਤੁਸੀਂ, ਤੁਹਾਡਾ ਚੈਨਲ ਵੀ ਤਾਂ ਹੀ ਠੁਕਦਾ ਰਿਹਾ ਹੈ ਬਾਰ-ਬਾਰ, ਤੁਹਾਡੇ ਤੇ ਵੀ ਐਲੀਗੇਸ਼ਨ ਲੱਗਦੇ ਰਹੇ ਹੈ, ਤੁਸੀਂ ਨਿਰਪੱਖ ਗੱਲ ਕਰਦੇ ਹੋ।
ਹੂੰ ਹੂੰ
ਅਸੀਂ ਵੀ ਜੇ ਨੌਜਵਾਨ, ਕੁਰਸੀ ਦਾ ਕੀ ਹੈ ਬਈ, ਕੁਰਸੀ ਚੱਲ ਜੇ ਕੋਈ ਚੱਕਰ ਨਹੀਂ, ਪਰ ਪੰਜਾਬ ਦੀ ਤਾਂ ਕੋਈ ਗੱਲ ਕਰੇ ਨਾ।
ਹੂੰ
ਇੱਕ ਲੈਵਲ ਤੇ ਪੰਜਾਬ ਉੱਥੇ ਆ ਕੇ ਖੜ ਗਿਆ। ਦੇਖੋ ਬਈ, ਗੱਲ ਥੋੜ੍ਹੀ ਜਿਹੀ ਆਪਾਂ ਪਿੱਛੇ ਚੱਲੀਏ ਨਾ, ਮੇਰੇ ਪਰਦਾਦੇ ਨੇ ਉਹੀ 5 ਕਿੱਲਿਆਂ ਚੋਂ ਕਮਾਇਆ। ਫਿਰ ਮੇਰੇ ਦਾਦੇ ਨੂੰ ਮੇਰੇ ਪਰਦਾਦੇ ਨੇ ਉਹੀ 5 ਕਿੱਲਿਆਂ ਚੋਂ ਕਮਾ ਕੇ ਦਿੱਤਾ। ਫਿਰ ਮੇਰੇ ਦਾਦੇ ਨੇ ਮੇਰੇ ਪਿਓ ਨੂੰ ਉਹੀ 5 ਕਿੱਲਿਆਂ ਚੋਂ ਕਮਾ ਕੇ ਦਿੱਤਾ। ਮੇਰੇ ਪਿਓ ਨੇ ਸਾਨੂੰ, ਮੈਨੂੰ ਜਨਰੇਸ਼ਨ ਨੂੰ ਉਹੀ 5 ਕਿੱਲਿਆਂ ਚੋਂ ਮੈਨੂੰ ਇੰਨਾ ਵੱਡਾ ਕਰਤਾ 27-28 ਸਾਲ ਦਾ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੀ ਮੈਂ ਆਪਣੀ ਅਗਲੀ ਜਨਰੇਸ਼ਨ ਨੂੰ ਉਹੀ 5 ਕਿੱਲਿਆਂ ਚੋਂ ਕਮਾ ਸਕਦਾ? ਇਹ ਮੁੱਦਾ ਵੱਡੇ ਲੀਡਰਾਂ ਨੂੰ ਸਮਝ ਹੀ ਨਹੀਂ ਆ ਰਿਹਾ।
ਹੂੰ ਸਮਝ ਨਹੀਂ ਆ ਰਿਹਾ ਜਾਂ ਸਮਝਣਾ ਨਹੀਂ ਚਾਹੁੰਦੇ, ਅੱਖਾਂ ਤੇ ਪੱਟੀ ਬੰਨ ਲੈਂਦੇ।
ਇਹ ਦਿਮਾਗ ਨਹੀਂ ਹਿੱਲ ਗਿਆ ਆ, ਇਕਨੋਮਿਕਲ ਚੇਂਜ ਆ ਰਿਹਾ ਸਭ।
ਹੂੰ।
ਜਿਹੜੀ ਹੁਣ ਦੀ ਜਨਰੇਸ਼ਨ ਹੈ, ਤੁਸੀਂ ਪਿਛਲੀ ਜਨਰੇਸ਼ਨ ਨਾਲ ਤੁਸੀਂ ਕੰਪਾਈਲ ਅਪ ਹੀ ਨਹੀਂ ਕਰ ਪਾ ਰਹੇ ਹੋ। ਵੱਡੇ ਲੀਡਰ ਜਿਹੜੇ ਆਪਣੇ ਆਪ ਨੂੰ ਤਰਨਾਟ ਕਹਿੰਦੇ ਨੇ, ਜਿਹੜੇ ਬਜ਼ੁਰਗ ਨੇ, ਮੈਂ ਨਹੀਂ ਕਹਿੰਦਾ ਕਿ ਬਜ਼ੁਰਗਾਂ ਨੂੰ ਤੁਸੀਂ ਸਾਈਡਲਾਈਨ ਕਰ ਦਿਓ, ਨਹੀਂ, ਕਿਸਾਨੀ ਅੰਦੋਲਨ ਜੋਸ਼ ਤੇ ਹੋਸ਼ ਨਾਲ ਜਿੱਤਿਆ। ਹੋਸ਼ ਬਜ਼ੁਰਗਾਂ ਕੋਲ ਆ, ਜੋਸ਼ ਸਾਡੇ ਕੋਲ ਆ, ਹਨਾ। ਇਹ ਕੰਬੀਨੇਸ਼ਨ ਬਣਾਉਣਾ ਪੈਣਾ। ਜਿਹੜੇ ਵੱਡੇ ਲੀਡਰਾਂ ਨੂੰ ਜਾਂ ਫਿਰ ਜਿਹੜੇ ਬਜ਼ੁਰਗਾਂ ਨੂੰ ਅੱਜ ਦੀ ਜਨਰੇਸ਼ਨ ਦਾ ਫੋਨ ਹੀ ਨਹੀਂ ਚਲਾਉਣਾ ਆ ਰਿਹਾ, ਉਹ ਅੱਜ ਦੀ ਜਨਰੇਸ਼ਨ ਦੇ ਮੁੱਦੇ ਕੀ ਕਰਨਗੇ? ਮੈਂ ਤਾਂ ਬਸ ਇੰਨੀ ਕੁ ਗੱਲ ਕਹਿ ਰਿਹਾ ਕਿ ਤੁਸੀਂ ਉਹੀ 5 ਕਿੱਲਿਆਂ ਤੋਂ ਖੇਤੀਬਾੜੀ ਚੋਂ ਅਸੀਂ ਨਹੀਂ ਕਮਾ ਪਾ ਰਹੇ। ਜੇ ਅਸੀਂ ਉਹਨਾਂ ਨੂੰ ਵੇਚ ਵੱਟ ਕੇ ਬਾਹਰਲੇ ਤਰੀਕੇ ਦੇ ਵਰਤਦੇ ਹਾਂ, ਤੁਸੀਂ ਸਾਨੂੰ ਉਦੋਂ ਵੀ ਗਲਤ ਕਹਿ ਦਿੰਦੇ ਹੋ।
ਤੁਸੀਂ ਯੂਥ ਦੀ ਗੱਲ ਕਰਦੇ ਹੋ ਕਿ ਯੰਗ ਬਲੱਡ ਨੂੰ ਉਵੇਂ ਅੱਗੇ ਨਹੀਂ ਦਿੱਤਾ ਗਿਆ। ਚਲੋ ਤੁਹਾਨੂੰ ਮੌਕਾ ਹਾਲੇ ਨਹੀਂ ਮਿਲਿਆ ਸੱਤਾ ਚ ਆਉਣ ਦਾ, ਪਰ aam aadmi party ਦੇ ਵਿੱਚ 92 ਵਿਧਾਇਕ ਜਦੋਂ ਆਏ ਨਾ, 60 ਉਹ ਸੀ ਜਿਹੜੇ ਮੁੱਛਾਂ ਨੂੰ ਵੀ ਤਾ ਦਿੰਦੇ ਸੀ, 60 ਉਹ ਸੀ ਮੁੰਡੇ ਕੁੜੀਆਂ ਜਿਹੜੇ ਹਾਲੇ ਜਿਹੜੇ ਉਹਨਾਂ 60 ਚੋਂ 30 ਤਾਂ ਉਹ ਸੀ ਜਿਹੜੇ ਵਿਆਹੇ ਨਹੀਂ ਸੀ ਗਏ ਹਾਲੇ, ਬਾਅਦ ਚ ਵਿਆਹ ਹੋਏ ਉਹਨਾਂ, ਉਹ ਵੀ ਤਾਂ ਯੂਥ ਸੀ ਨਾ, ਉਹਨਾਂ ਨੂੰ ਵੀ ਤਾਂ ਕੁਝ ਕਰਨਾ ਪੈਣਾ ਸੀ।
ਬਾਈ ਹੁਣ ਜੇ ਤੁਸੀਂ ਇੱਕ ਬਾਂਦਰ ਨੂੰ ਕਹੋਗੇ ਉੱਡ ਕੇ ਦਿਖਾ, ਇੱਕ ਨੇਚਰ ਹੈ ਨਾ ਇੱਕ, ਜੇ ਤੁਸੀਂ ਮੱਛੀ ਨੂੰ ਪਾਣੀ ਚੋਂ ਬਾਹਰ ਕੱਢ ਲਓਗੇ ਉਹ ਤਾਂ ਤੜਪ ਕੇ ਮਰ ਜਾਊਗੀ। ਇੱਕ ਬਾਂਦਰ ਨੂੰ ਤੁਸੀਂ ਕਹੋਗੇ ਯਾਰ ਉੱਡ ਕੇ ਦਿਖਾ, ਜਿੱਦਾਂ ਬਾਜ ਉੱਡਦਾ ਉੱਡ ਕੇ ਦਿਖਾ। ਹਰ ਬੰਦੇ ਦੀ ਇੱਕ ਨੇਚਰ ਹੁੰਦੀ ਹੈ। ਇਹ ਜਿਹੜੀ ਨੇਚਰ ਹੈ ਸਮੇਂ ਦੇ ਨਾਲ ਬਣਦੀ ਹੈ। ਇਹ ਜਿਹੜਾ ਕਿਰਦਾਰ ਆ ਨਾ ਬਾਈ, ਇਹ ਅੱਜ ਦਾ ਨਹੀਂ ਬਣਿਆ। ਇਹਦੇ ਵਿੱਚ ਮੇਰੀ ਮਾਂ ਦਾ ਵੀ, ਮੇਰੇ ਪਿਓ ਦਾ ਵੀ ਬਹੁਤ ਵੱਡਾ ਯੋਗਦਾਨ ਹੈ, ਮੇਰੇ ਸਮਾਜ ਦਾ ਵੀ ਬਹੁਤ ਵੱਡਾ ਯੋਗਦਾਨ ਹੈ। ਜਿਨ੍ਹਾਂ ਦੀ ਤੁਸੀਂ ਗੱਲ ਕਰ ਰਹੇ ਹੋ ਉਹਨਾਂ ਦਾ ਕਿਰਦਾਰ ਬਣਿਆ ਨਹੀਂ ਸੀਗਾ ਇਹਨਾਂ ਦਾ।
ਹੂੰ
ਇਹਨਾਂ ਨੂੰ ਪਰਮਾਤਮਾ ਨੇ ਪਤਾ ਨਹੀਂ ਪੁਰਾਣੇ ਕਰਮਾਂ ਦੇ ਵਿੱਚ ਇਹਨਾਂ ਨੇ ਕੋਈ ਤਪ ਕੀਤਾ ਹੋਣਾ ਇੱਕ ਬੰਦੇ ਨੇ ਕਿ ਜਿਨ੍ਹਾਂ ਦੇ ਸਾਰਿਆਂ ਦੇ ਵਿਆਹ ਹੀ ਇੱਕ ਪਾਸੇ ਹੋ ਗਏ, ਇਹਨਾਂ ਦੀ ਸੋਚਾਂ ਹੀ ਵਿਆਹ ਤੱਕ ਸੀਗੀਆਂ ਸਭ।
ਹੂੰ ਹੂੰ ਪਰ ਆਮ ਘਰਾਂ ਦੇ ਜਵਾਕ ਹੀ ਬਣੇ ਨਾ ਵਿਧਾਇਕ ਤਾਂ।
ਨਹੀਂ, ਆਮ ਘਰ ਸਰ, ਆਮ ਘਰ ਦਾ ਜਵਾਕ ਹੀ ਨਸ਼ੇ ਕਰਦਾ। ਇੱਕ ਆਮ ਘਰ ਦਾ ਜਵਾਕ ਹੀ ਹੈ ਜਿਹੜਾ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਵੀ ਜਾਂਦਾ ਜਾਂ ਫਿਰ ਮੁੱਖ ਮੰਤਰੀ ਦੀ ਕੁਰਸੀ ਤੱਕ ਵੀ ਜਾਂਦਾ। ਉਹਦੇ 'ਚ ਫਰਕ ਕੀ ਹੁੰਦਾ? ਕੁਰਸੀ ਤਾਂ ਉਹੀ ਹੈ ਨਾ, ਕੁਰਸੀ ਦੇ ਉੱਤੇ ਬਹਿਣਾ। ਹੁਣ ਮੇਰੇ ਦੇ ਵਿੱਚ ਜਾਂ ਫਿਰ ਕੋਈ ਸ਼ਕਲ ਸਰੂਪ ਦਾ ਹੀ ਅਲੱਗ ਹੋ ਸਕਦੇ ਆ। ਸਭ ਤੋਂ ਵੱਡੀ ਵਿਚਾਰਧਾਰਾ ਆ ਇਹਨਾਂ ਦੀ, ਵਿਚਾਰਧਾਰਾ ਇੰਨੀ ਸੀ ਕੋਈ।
ਹੂੰ
ਤੁਸੀਂ ਮੈਨੂੰ ਇੱਕ ਬੰਦਾ ਦੱਸੋ ਨਾ ਇਹਦੀ ਵਿਚਾਰਧਾਰਾ ਸੀਗੀ ਕਿ ਹਾਂ ਬਈ ਇਹ ਬੰਦੇ ਦੀ ਇਹ ਵਿਚਾਰਧਾਰਾ ਪੰਜਾਬ ਨੂੰ ਇੱਥੋਂ ਵਿਜ਼ਨ ਦੇਣਾ ਕੋਈ ਯੂਥ ਨੂੰ।
ਹੂੰ
ਇਹਨਾਂ ਦਾ ਇਹ ਵਿਚਾਰਧਾਰਾ ਸੀਗੀ ਕਿ ਜਦੋਂ ਸੱਤਾ 'ਚ ਬਹਿ ਗਏ ਮੈਂ ਵਿਆਹ ਕਰਾ ਲੈਣੇ ਆ, ਮਾਈਨਿੰਗ ਚਲਾਉਣੀ ਹੈ, ਜਾਂ ਫਿਰ ਇਹਨੂੰ ਸਾਰਿਆਂ ਨੂੰ ਸਮੇਟ ਲਓ ਯਾਰ, ਦਫਾ ਕਰੋ, ਆਪਣੀ ਕਿਹੜਾ ਅਗਲੀ ਵਾਰੀ ਸਰਕਾਰ ਆਉਣੀ ਹੈ।
ਹੂੰ ਹੂੰ
ਹੁਣ ਜੇ ਤੜਪਦੇ ਆ, ਮੈਂ ਹੁਣ ਕੁਰਸੀ ਤੇ ਬਹਿ ਕੇ ਜੇ ਤੜਪ ਰਿਹਾ, ਮੈਨੂੰ ਵੀ ਪਤਾ ਕਿ ਯਾਰ ਮੈਂ ਇਹ ਗੱਲ ਗਲਤ ਕਰ ਰਿਹਾ ਜੇ ਪਾਰਟੀ ਲੈਵਲ ਤੇ, ਕਿ ਕੱਲ ਨੂੰ ਪਾਰਟੀ ਮੈਨੂੰ ਠੋਕੂਗੀ ਕਿ ਯਾਰ ਤੂੰ ਇਹ ਕੰਮ ਕੀ ਕਰਿਆ, ਪੰਜਾਬ ਦੀ ਗੱਲ ਕਿਉਂ ਕਰੀ, ਪਹਿਲਾਂ ਪਾਰਟੀ ਲੈਵਲ ਦੀ ਗੱਲ ਕਰ ਫਿਰ ਪੰਜਾਬ ਦੀ ਗੱਲ ਕਰ।
ਹੂੰ ਹੂੰ
ਪਰ ਸਾਨੂੰ ਪਤਾ ਨਾ ਸਾਹਿਬ, ਜਿਹੜੇ ਅਸੀਂ 18 17 ਸਾਲਾਂ ਦੇ ਮੁੰਡਿਆਂ ਦੀ ਲਾਸ਼ਾਂ ਚੱਕੀਆਂ ਨੇ, ਉਹ ਅਸੀਂ ਆਪਣੇ ਮੋਢਿਆਂ ਤੇ ਚੱਕੀਆਂ ਨੇ ਨਾ।
ਹੂੰ ਹੂੰ ਹੂੰ
ਮੈਨੂੰ ਇੱਕ ਵੀ ਜੇ aam aadmi party ਵਾਲੇ ਨੇ, ਇੱਕ ਵੀ ਜੇ ਯੰਗ ਕਿਸੇ ਬੰਦੇ ਨੇ ਜੇ 18 19 ਸਾਲ ਦੇ ਮੁੰਡੇ ਦੀ ਲਾਸ਼ ਚੱਕੀ ਹੁੰਦੀ ਨਾ, ਹਮੇਸ਼ਾ ਨਸ਼ਿਆਂ ਦੀ ਗੱਲ ਕਰਦੇ, ਇਹਨਾਂ ਦੀ ਆਵਾਜ਼ ਦੱਬਦੀ ਨਾ।
ਹੂੰ ਹੂੰ
ਜਿਹੜੇ ਬੰਦੇ ਤੇ ਹੰਡਾਈ ਹੁੰਦੀ ਆ ਨਾ, ਜਿਹਨੇ ਦਿਲੋਂ ਹੰਡਾਇਆ ਨਾ ਬਾਈ, ਉਹ ਫਿਰ ਉਹ ਤੜਪਦਾ ਹੀ ਆ। ਜਿਹੜੇ ਤਨ 'ਚ ਤੀਰ ਲੱਗਦਾ ਨਾ, ਗੁਰੂ ਗੋਬਿੰਦ ਸਿੰਘ ਪਾਤਸ਼ਾਹ ਨੇ ਕਿਹਾ ਸੀ, ਉਹੀ ਤਨ ਨੂੰ ਪਤਾ ਕਿ ਤੀਰ ਕਿੱਥੇ ਵੱਜਿਆ। ਸਾਡੇ ਤੀਰ ਵੱਜ ਗਏ ਨੇ, ਸਾਡੀ ਪਿੱਠਾਂ ਜ਼ਖਮੀ ਨੇ ਪੂਰੀ ਤਰੀਕੇ ਨਾਲ, ਸਾਡੇ ਨਾਲ ਧੋਖੇ ਹੋਏ ਨੇ, ਸਾਡੇ ਨਾਲ ਇੰਨੇ ਵੱਡੇ ਧੋਖੇ ਹੋਏ ਨੇ ਪਿਛਲੇ 4 ਸਾਲਾਂ 'ਚ ਵੀ ਤੇ ਪਿਛਲੇ 10 ਸਾਲਾਂ 'ਚ ਵੀ, ਕਿ ਯੂਥ ਅੱਜ ਉਸ ਕਗਾਰ ਤੇ ਪਹੁੰਚ ਗਿਆ ਜਿੱਥੇ ਸਾਨੂੰ ਅਗਲਾ ਕੋਈ ਰਾਹ ਦੇਸ਼ ਦਿਖਾਉਣ ਵਾਲਾ ਹੈ ਨਹੀਂਗਾ।
ਹੂੰ ਪਰ ਜਿਹੜੇ ਹਾਲਾਤ ਹੋ ਗਏ ਨਾ, ਜਿਹੜੀਆਂ ਗੱਲਾਂ ਆਪਾਂ ਕਰੀ ਜਾਂਦੇ ਆ, ਉਸੇ ਨੂੰ ਦੇਖ ਕੇ ਤਾਂ ਪਰਿਭਾਸ਼ਾ ਬਣੀ ਪਈ ਹੈ ਰਾਜਨੀਤੀ ਦੀ। ਰਾਜਨੀਤੀ ਨੂੰ ਡਰਟੀ ਪੋਲਿਟਿਕਸ ਕਹਿਣ ਲੱਗ ਗਏ, ਪੋਲਿਟਿਕਸ ਕਹਿੰਦੇ ਹੀ ਨਹੀਂ।
ਨਹੀਂ, ਡਰਟੀ ਪੋਲਿਟਿਕਸ ਸਿਰਫ ਉਹ ਬੰਦੇ ਕਹਿੰਦੇ ਨੇ ਜਿਹੜੇ ਆਪਣੇ ਬੱਚਿਆਂ ਨੂੰ ਇਹਦੇ ਵਿੱਚ ਲਿਆਉਣਾ ਚਾਹੁੰਦੇ ਨੇ, ਰਾਜਨੇਤਾ।
ਹੂੰ
ਜਿੱਦਾਂ ਕੋਈ ਪ੍ਰਧਾਨ ਆ, ਕੋਈ ਵੱਡੇ ਅਹੁਦਿਆਂ ਤੇ ਆ, ਕੋਈ ਮੁੱਖ ਮੰਤਰੀ ਆ ਜਾਂ ਫਿਰ ਕੁਝ ਵੀ ਆ, ਜਾਂ ਫਿਰ ਉਹ ਆਪਣੀ ਵਾਈਫ ਨੂੰ ਜਾਂ ਭੈਣ ਨੂੰ ਜਾਂ ਆਪਣੇ ਬੱਚਿਆਂ ਨੂੰ ਜਿਹੜੇ ਇਹਦੇ ਵਿੱਚ ਲਿਆਉਣਾ ਚਾਹੁੰਦੇ ਨਾ, ਉਹ ਲੋਕਾਂ ਵਾਸਤੇ ਕਹਿੰਦੇ ਇਹਦਾ ਡਰਟੀ ਪੋਲਿਟਿਕਸ ਆ।
ਹੂੰ
ਕਿ ਜੇ ਆਮ ਪਰਿਵਾਰ ਦਾ ਬੱਚਾ ਇਹਦੇ ਵਿੱਚ ਆ ਗਿਆ, ਇਹਦਾ ਸਿਸਟਮ ਨੂੰ ਚੇਂਜ ਕਰਨ ਦੀ ਗੱਲ ਕਰੂਗਾ, ਸਪਾਰਕ ਦਊਗਾ, ਇਹ ਜਗਾਉਣ ਦੀ ਗੱਲ ਕਰੂਗਾ।
ਹੂੰ ਹੂੰ ਹੂੰ
ਪੰਜਾਬ ਨੂੰ ਬਚਾਉਣ ਦੀ ਲੋੜ ਨਹੀਂ ਬਈ। ਬੜੇ ਲੀਡਰ ਕਹਿੰਦੇ ਪੰਜਾਬ ਬਚਾ ਲਓ। ਪੰਜਾਬ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਜਾਂ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਪੰਜਾਬ ਨੂੰ ਸਾਹਿਬਜ਼ਾਦਿਆਂ ਦੇ ਖੂਨ ਦੇ ਨਾਲ ਸਿਰਜਿਆ ਆ। ਫਤਿਹਗੜ੍ਹ ਸਾਹਿਬ, ਚਮਕੌਰ ਸਾਹਿਬ ਜਾ ਕੇ ਦੇਖੋ, ਸਭਾ ਹੁੰਦੀ ਹੈ ਨਾ, 7 ਤੇ 9 ਸਾਲ ਦੇ ਉਹ ਸਾਹਿਬਜ਼ਾਦੇ ਦੀਵਾਰਾਂ 'ਚ ਖੜੇ ਨੇ ਪੰਜਾਬ ਨੂੰ ਬਚਾ ਕੇ। ਪੰਜਾਬ ਨੂੰ ਬਚਾਉਣ ਦੀ ਲੋੜ ਨਹੀਂ ਆ, ਪੰਜਾਬ ਨੂੰ ਫੜ ਕੇ ਜਗਾਉਣ ਦੀ ਲੋੜ ਆ ਕਿ ਭਾਈ ਜਾਗੋ। ਨੌਜਵਾਨਾਂ ਨੂੰ ਜਗਾਉਣ ਦੀ ਲੋੜ ਆ, ਨੌਜਵਾਨਾਂ ਦੇ ਅੰਦਰ ਇੱਕ ਅਲਖ ਜਗਾਉਣ ਦੀ ਲੋੜ ਆ। ਜਿੱਦਣ ਨੌਜਵਾਨ ਪੰਜਾਬ ਦਾ ਜਾਗ ਗਿਆ, ਅਸੀਂ ਜਾਗਦੇ ਹਾਂ। ਅਸੀਂ ਅੱਜ ਜਦੋਂ ਇਹਨਾਂ 2022 ਚ ਇਲੈਕਸ਼ਨ ਸੀਗੇ ਨਾ, ਹੁਣ ਅਸੀਂ ਜਾਗੇ ਸੀਗੇ, ਇਹਨੇ bhagwant mann ਨੇ ਸਾਡੇ ਨਾਲ ਫੇਰ ਪਿੱਠ 'ਚ ਛੁਰਾ ਖੋਪਿਆ। ਫੇਰ ਜਾਗਣਾ ਪੈਣਾ, ਕੋਈ ਇਹੋ ਜਿਹਾ ਅਲਖ ਜਗਾਉਣੀ ਪੈਣੀ ਹੈ, ਪਿੰਜਰੇ ਦੇ ਵਿੱਚੋਂ ਨੌਜਵਾਨੀ ਨੂੰ ਕੈਦ ਚੋਂ ਬਾਹਰ ਕੱਢਣਾ ਪੈਣਾ, ਨਹੀਂ ਤਾਂ ਇਹਨਾਂ ਨੇ ਮਰ ਜਾਣਾ ਸਾਡੇ ਵਰਗਿਆਂ ਨੇ।
ਫੈਡਰਲ ਢਾਂਚੇ ਦੀ ਪੋਲਿਟਿਕਸ ਆ, ਉਹਦੀ ਗੱਲ ਬਹੁਤ ਘੱਟ ਹੋ ਰਹੀ ਹੈ। ਕਾਂਗਰਸ ਪਾਰਟੀ ਵੀ ਪਿੱਠ ਕਰਕੇ ਖੜ ਜਾਂਦੀ ਹੈ ਜਦੋਂ ਉਹਨਾਂ ਨੂੰ ਮੌਕਾ ਮਿਲਦਾ ਹੈ। ਫੈਡਰਲ ਪੋਲਿਟਿਕਸ ਕਿੰਨੀ ਕੁ ਜ਼ਰੂਰੀ ਹੈ ਕਿ ਰਾਜਾਂ ਦੇ ਕੋਲ ਅਧਿਕਾਰ ਕਿੰਨੇ ਚਾਹੀਦੇ ਹੈ, ਸੈਂਟਰ ਕੋਲ ਕੀ ਹੋਵੇ?
ਸਰ, ਅਧਿਕਾਰ ਜਿਹੜਾ ਰਾਜਾ ਆ ਨਾ, ਉਹ ਕੁਰਸੀ ਤੇ ਸਟੈਂਡ ਵਾਲਾ ਬਹਿਣਾ ਚਾਹੀਦਾ, ਜਿਹੜਾ ਅੱਖਾਂ 'ਚ ਅੱਖਾਂ ਪਾ ਕੇ ਗੱਲ ਕਰ, ਜਿਹਦੀ ਆਪਣੇ ਪ੍ਰਤੀ ਘੱਟ ਯੋਗਦਾਨ ਹੋਵੇ, ਜਿਹੜੀ ਕੁਰਸੀ ਤੇ ਬੈਠਾ ਤੇ ਉਹਦੀ ਨੀਅਤ ਸਾਫ਼ ਹੋਵੇ। ਸੈਂਟਰ ਵਾਲਿਆਂ ਤਾਂ ਲੱਤਾਂ ਕੰਬਦੀਆਂ ਨੇ।
ਈਡੀ, ਸੀਬੀਆਈ ਇਹਦਾ ਡਰ ਲੱਗਦਾ ਕਿ ਹੋਰ ਕੋਈ?
ਇਹਦਾ ਹੀ ਡਰ ਹੈ। ਜਿਹੜੇ ਲੀਡਰ ਹੁਣ ਬੋਲਦੇ ਨਹੀਂ, ਇਹਦਾ ਹੀ ਡਰ ਆ, ਫਾਈਲਾਂ ਦਾ ਡਰ ਆ। ਨਹੀਂ ਤੇ ਇਹ ਜਿਹਾ ਜਿਹੜੇ ਸਰਕਾਰ ਚਲਾ ਰਹੇ ਨੇ, ਜਿੰਨਾ ਸਾਡੇ ਕੋਲ ਹੁੰਦਾ ਸਾਡਾ ਤਾਂ ਦਾਇਰਾ ਉਨਾ ਕੀ ਆ ਜਾਂਦਾ ਆ, ਨਹੀਂ ਤਾਂ ਇਹਨਾਂ ਦੀ ਪੋਤੜੇ ਫਰੋਲ ਦੇਣ। aam aadmi party ਹਰ ਟਾਈਮ 'ਚ, ਹੁਣ ਜਦੋਂ ਅਸੀਂ ਬੋਲਦੇ ਵੀ ਆ ਨਾ, ਲੋਕਾਂ ਨੂੰ ਲੱਗਦਾ ਯਾਰ ਇਹ ਤਾਂ ਕ੍ਰਿਟੀਸਾਈਜ਼ ਕਰਦੇ ਨੇ, ਪਰ ਸਭ ਅਸੀਂ ਕ੍ਰਿਟੀਸਾਈਜ਼ ਨਹੀਂ ਕਰਦੇ। ਆਪਣੇ ਜਵਾਕ ਕੰਨੀ ਝਾਕ ਕੇ ਦੇਖਿਓ ਕਿ ਉਹ ਜਵਾਕ ਦਾ 10 ਸਾਲਾਂ ਬਾਅਦ ਪੰਜਾਬ ਦੇ ਵਿੱਚ ਕੀ ਫਿਊਚਰ ਦੇਖਦੇ ਹੋ? ਭੋਗਾਂ ਵਿਆਹਾਂ ਤੇ ਜਾਣਾ ਲੀਡਰ ਚਾਹੀਦੇ ਨੇ ਜਾਂ ਉਹ ਲੀਡਰ ਚਾਹੀਦਾ ਜਿਹੜਾ ਆਪਣੇ ਤੁਹਾਡੇ ਬੱਚੇ ਨੂੰ ਵਿਜ਼ਨ ਦੇਵੇ? ਗਲੀਆਂ ਨਾਲੀਆਂ ਪੱਕੀਆਂ ਚਾਹੀਦੀਆਂ ਨੇ ਜਾਂ ਤੁਹਾਡਾ ਬੱਚਾ 12ਵੀਂ ਤੋਂ ਬਾਅਦ ਜਦ ਪੜ੍ਹ ਕੇ ਜਾਂਦਾ ਉਹਦੇ ਵਾਸਤੇ ਚਾਹੀਦਾ ਕਿ ਹਾਂ ਪੁੱਤ ਤੂੰ ਸਕਿੱਲ ਸਿੱਖਣਾ, ਕੋਈ ਨਹੀਂ ਤੈਨੂੰ ਮਕੈਨੀਕਲ ਉੱਥੇ ਜੌਬ ਹੈਗੀ ਉਹ ਕਰ, ਜਰਨਲਿਜ਼ਮ 'ਚ ਜਾਣਾ ਕੋਈ ਨਹੀਂ ਤੇਰੇ ਵਾਸਤੇ ਇਹ ਖੁੱਲਿਆ ਆ। ਸਭ ਮੈਂ ਤੁਹਾਨੂੰ ਗੱਲ ਦੱਸ ਰਿਹਾ ਸੀ, ਹਰਿਆਣੇ ਦੇ ਵਿੱਚ ਖੇਡਾਂ ਪ੍ਰਮੋਟ ਹੁੰਦੀਆਂ ਨੇ, ਠੀਕ ਹੈ। ਹਿਮਾਚਲ ਦੇ ਵਿੱਚ ਜਿੰਨੇ ਰੈਸਟੋਰੈਂਟ ਨੇ ਸਾਰੇ ਹੋਟਲੀਅਰ ਹਿਮਾਚਲ ਦੇ ਨੇ। ਪਤਾ ਕਰ ਲਓ, ਵੱਡੇ ਹੋਟਲ ਦੇ ਵਿੱਚ ਜਾਓਗੇ ਕਿੱਥੋਂ, ਹਿਮਾਚਲ ਦੇ, ਉੱਤਰਾਖੰਡ ਦੇ, ਥੱਲੇ ਆ ਜਾਓ, ਬਿਹਾਰ ਚ ਆ ਜਾਓ। ਬਿਹਾਰ ਦੇ ਵਿੱਚ UPSC, IAS, PPS ਇਹ ਬੱਚੇ ਪੜ੍ਹਦੇ ਨੇ। UPSC ਤੇ IAS, PPS ਤਾਂ ਚਲੋ ਆਪਣੇ ਪੰਜਾਬ ਦੀ। ਉਸ ਤੋਂ ਥੱਲੇ ਆ ਜਾਓ, ਬੰਗਲੌਰ ਦੇ ਵਿੱਚ ਸਿਲੀਕਨ ਹੱਬ ਬਣਿਆ ਹੋਇਆ। ਬੱਚੇ ਜਦੋਂ ਬਾਹਰ ਜਾਂਦੇ ਆ ਨਾ, ਆਪਣੀ ਫਾਈਲਾਂ ਆਪ ਲਾ ਕੇ ਪੜ੍ਹਨ ਵਾਸਤੇ ਜਾਂਦੇ ਆ। ਸਾਡੇ ਪੰਜਾਬ ਕੋਲ ਨਾ ਤਾਂ ਖੇਡ ਆ, ਕਬੱਡੀ ਸੀਗੀ, ਕਬੱਡੀ ਦੇ ਵਿੱਚ ਗੈਂਗਸਟਰਿਜ਼ਮ ਵਾੜਤਾ। ਸਾਡੇ ਪੰਜਾਬ ਕੋਲ ਨਾ ਤਾਂ ਮੈਡਲ ਆ, ਕੁੜੀ ਜਿੱਤ ਕੇ ਆਈ ਸੀਗੀ, ਜਿਹੜੇ ਮੁੰਡੇ ਜਿੱਤ ਕੇ ਆਏ, ਇੱਕ ਨੌਕਰੀ ਮੈਨੂੰ ਦੱਸ ਦਿਓ ਜੇ ਦਈ ਹੋਵੇ। ਮੀਤ ਹੇਅਰ ਖੇਡ ਮੰਤਰੀ ਸੀਗਾ, ਮੀਤ ਹੇਅਰ ਨੇ ਪੈਰਾਲੰਪਿਕ ਵਾਲਿਆਂ ਦੇ ਵਾਸਤੇ ਧਰਨਾ ਲਾਇਆ, ਅਸੀਂ ਮੁੜ ਕੇ ਜਾ ਲਾਇਆ, ਸਾਨੂੰ ਚੱਕ ਕੇ ਸਾਡੇ ਤੇ ਪਰਚੇ ਪਵਾਤੇ, ਅੱਜ ਤੱਕ ਉਹਨੂੰ ਨੌਕਰੀ ਨਹੀਂ ਮਿਲੀ।
ਇੱਕ ਮੁੰਡੇ ਨੂੰ ਆਊਟਸੋਰਸਿੰਗ ਦੀ ਨੌਕਰੀ ਮਿਲੀ, ਉਹ ਪੈਰਾਲੰਪਿਕ ਵਾਲੇ ਨੂੰ, ਉਹ ਵੀ ਅਸੀਂ ਰੌਲਾ ਰੂਲਾ ਪਾ ਕੇ ਉਹਨੂੰ ਦਵਾਈ।
ਇੱਕ ਹੈਂਡੀਕੈਪਡ ਖਿਡਾਰੀ ਨੂੰ ਤਾਂ ਲੁਧਿਆਣੇ ਵਾਲੇ ਪਾਸੇ ਇੱਕ ਗਾਇਕ ਕਰਨ ਔਜਲਾ ਨੇ ਸ਼ਾਇਦ ਪੈਸੇ ਦਿੱਤੇ।
ਨਹੀਂ, ਉਹ ਉਹੀ ਉਹਦੀ ਗੱਲ ਕਰਦਾ ਮੈਂ। ਉਸ ਤੋਂ ਬਾਅਦ ਅਸੀਂ ਉਹਨੂੰ ਰੌਲਾ ਪਾ ਕੇ ਉਹਨੂੰ ਉਹ ਆਪਣਾ ਆਊਟਸੋਰਸ ਤੇ ਨੌਕਰੀ ਰੱਖੀ, ਉਹ ਵੀ ਮੈਂ ਸ਼ੁਕਰੀਆ ਅਦਾ ਕਰਿਆ, ਮੈਂ ਕਿਹਾ ਚਲੋ ਨੌਕਰੀ ਤਾਂ ਦਿੱਤੀ। ਜਦੋਂ ਤੁਸੀਂ ਕਿਸੇ ਚੰਗੇ ਕੰਮ ਨੂੰ ਥਾਪੀ ਨਹੀਂ ਦਓਗੇ, ਫਿਰ ਮਾੜਾ ਕੰਮ ਉੱਤੇ ਹੀ ਆਣਾ। ਜਦੋਂ ਤੁਸੀਂ ਗੈਂਗਸਟਰਿਜ਼ਮ ਉਹਨਾਂ ਨੂੰ ਦਿਖਾਈ ਜਾਓਗੇ ਕਿ ਹਾਂ ਵੀ ਗੈਂਗਸਟਰਿਜ਼ਮ, ਫੋਨ ਆਇਆ ਬਾਈ 50 ਲੱਖ ਦੀ ਫਿਰੌਤੀ ਦੇ ਲੈ, ਫਿਰ ਕਿਹੜੀ ਮਾਂ ਕਹੂਗੀ ਯਾਰ ਤੂੰ ਮਿਹਨਤ ਕਰ?
ਤੁਹਾਨੂੰ ਤੇ ਚਲੋ ਅਜੇ ਮੌਕਾ ਨਹੀਂ ਮਿਲਿਆ ਜਿਹੜੀਆਂ ਆਪਾਂ ਗੱਲਾਂ ਕੀਤੀਆਂ। ਮੇਰਾ ਇੱਕ ਅਖੀਰਲਾ ਇੱਕੋ ਹੀ ਸਵਾਲ ਹੈ, ਤੁਹਾਡੀ ਉਮਰ ਦੇ ਜਾਂ ਆਪਣੀ ਉਮਰ ਦੇ ਜਿਹੜੇ ਵਿਧਾਇਕ ਅਜੇ ਵੀ ਆਪਣੀਆਂ ਸੀਟਾਂ ਤੇ ਨੇ, ਉਹ ਸਭ ਤੋਂ ਪਹਿਲਾਂ ਉਹਨਾਂ ਨੂੰ ਸਲਾਹ ਕਿਹੜੀ ਦੇਣੀ ਹੈ ਕਿ ਆਹ ਮੰਨ ਲਓ ਤੇ ਗੱਲ ਬਣ ਵੀ
ਉਹਨਾਂ ਨੂੰ ਕੋਈ ਸਲਾਹ ਦੇ ਹੀ ਨਹੀਂ ਸਕਦੇ ਤੁਸੀਂ।
ਕਿਉਂ?
ਉਹਨਾਂ ਦਾ ਨੇਚਰ ਹੀ ਬਾਂਦਰ ਵਾਲਾ ਆ, ਉਹਨਾਂ ਦਾ ਨੇਚਰ ਹੀ ਭੇਡਾਂ ਵਾਲਾ ਆ। 92 ਭੇਡਾਂ
ਉਹ ਕਹਿਣਗੇ ਇਹ ਜਿਹੇ ਸ਼ਬਦ ਸਾਡੇ ਲਈ ਵਰਤਦੇ ਆ, ਤੋਹੀਨ ਹੋ ਗਈ ਸਾਡੀ।
ਫਿਰ ਸਭ ਸ਼ੇਰ ਬਣ ਕੇ ਦਿਖਾ ਦਿਓ, ਨੇਚਰ ਚੇਂਜ ਕਰੋ ਨਾ।
ਪਰ ਰਹੋਗੇ ਤਾਂ ਜਾਨਵਰ ਹੀ।
ਹੈ ਨਹੀਂ, ਜਾਨਵਰ ਇੱਕ ਤਾਂ ਸ਼ੇਰ ਵੀ ਜਾਨਵਰ ਹੈ, ਜੰਗਲ ਦਾ ਰਾਜਾ ਆ। ਭੇਡਾਂ, ਹੁਣ ਮੈਂ ਭੇਡਾਂ ਬਾਰੇ ਤਾਂ 92 93 ਤੁਹਾਡੇ ਸਾਹਮਣੇ ਆਈ। ਆਪਣਾ ਨੇਚਰ ਚੇਂਜ ਕਰੋ, ਕਿਰਦਾਰ ਚੇਂਜ ਕਰੋ। ਅੱਜ ਪੰਜਾਬ ਨੂੰ ਲੋੜ ਆ ਕਿਰਦਾਰ ਵਾਲੇ ਲੀਡਰ ਦੀ। ਖਾਲੀ ਪਿਆ ਪੰਜਾਬ ਲੀਡਰਸ਼ਿਪ 'ਚ। ਇੱਕ ਉਹ ਪਿੰਜਰੇ ਬਣ ਚੁੱਕਿਆ ਹੈ ਜਿਹਦੇ ਪਿੰਜਰੇ ਦੇ ਵਿੱਚੋਂ ਜਦੋਂ ਨੌਜਵਾਨੀ ਤੜਪ ਤੜਪ ਕੇ ਨਿਕਲਦੀ ਹੈ ਨਾ। ਯਾਰ ਮੈਨੂੰ ਇੱਕ ਬਾਈ ਗੱਲ ਦੱਸੋ, 8 ਵਜੇ ਤੋਂ ਬਾਅਦ ਜਦੋਂ ਤੁਸੀਂ ਵੀ 18 19 ਸਾਲ ਦੇ ਹੋਵੋਗੇ, ਤੁਹਾਡੀ ਮਾਂ ਤੁਹਾਨੂੰ ਘਰ ਦੇ ਬਾਹਰ ਜਾਣ ਦਿੰਦੀ ਹੋਣੀ ਹੈ? ਜਾਂ ਬੁਲਟ ਲੈ ਜਾ, ਫੋਨ ਕਰਦੀ ਹੈ ਨਾ ਕਿੱਥੇ ਆ, ਪਿਓ ਤੁਹਾਡਾ ਫੋਨ ਕਰਦਾ ਕਿੱਥੇ। ਕੀ ਮੁਸੀਬਤ ਪੈ ਗਈ ਕਿ ਪਨਾਮਾ ਦੇ ਜੰਗਲਾਂ ਚੋਂ ਜਾ ਕੇ ਕਿ ਉੱਥੇ ਲਾਸ਼ਾਂ ਨੇ, ਸਾਰਾ ਕੁਝ ਹੈ, ਮਾਂ ਨੂੰ ਫੇਰ ਵੀ ਪਤਾ ਮਾਂ ਆਪਣਾ 18 ਸਾਲ ਦਾ ਪੁੱਤ ਬਾਹਰ ਭੇਜ ਰਹੀ ਹੈ। ਕੀ ਮੁਸੀਬਤ ਉਸ ਪਿਓ ਨੂੰ ਪੈ ਗਈ ਜਿਹੜਾ ਪਿਓ ਆਪਣੇ ਪੁੱਤ ਨੂੰ ਸਭ ਤੋਂ ਵਧੀਆ ਆਪਣਾ ਯਾਰ ਮੰਨਦਾ, ਉਹ ਉਹਨੂੰ ਜਹਾਜ਼ ਚੜਾ ਰਿਹਾ ਆ? ਕੀ ਮੁਸੀਬਤ ਕੀ ਆ? ਕੀ ਮੁਸੀਬਤ ਪੈ ਗਈ ਉਸ ਪਿਓ ਨੂੰ ਫੋਨ ਕਰਨ ਨੂੰ ਪੁਲਿਸ ਨੂੰ ਕਿ ਯਾਰ ਮੇਰਾ ਮੁੰਡਾ ਨਸ਼ੇ ਕਰਦਾ, ਇਹਨੂੰ ਫੜ ਲਓ? ਇਹਦੇ ਬਾਰੇ ਕਦੋਂ ਗੱਲਾਂ ਕਰਾਂਗੇ ਆਪਾਂ? ਜਿਹੜੀਆਂ ਮਾਵਾਂ ਸਾਨੂੰ ਕੁੱਖ 'ਚ ਪੈਦਾ ਜਨਮ ਦੇ ਕੇ ਉੱਥੇ ਰੱਖਦੀਆਂ ਨੇ, ਉਹ ਮਾਵਾਂ ਅੱਜ ਆਪਣਾ ਦਿਲ ਦਾ ਟੁਕੜਾ ਕਹਿ ਰਹੀਆਂ ਮੇਰੀ ਅੱਖੋਂ ਓਹਲੇ ਹੋ ਜਾਓ, ਬਾਹਰਲੇ ਮੁਲਕ ਚਲ ਜਾਓ, ਕਿਉਂਕਿ ਪੰਜਾਬ 'ਚ ਨਾ ਰਹੋ। ਕਿਹਦੀ ਬਦੌਲਤ ਆ? ਫਿਰ ਸਾਡੇ ਵਰਗੇ ਜੇ ਮੂਰਖ ਨੇ ਜੇ ਨਾ ਬੋਲੇ ਲੀਡਰ ਇਹ ਜੇ, ਫਿਰ ਅਸੀਂ ਭੇਡਾਂ ਤਾਂ ਨਹੀਂ, ਜਾਨਵਰ ਮੰਨ ਲਵਾਂਗੇ ਆਪਣੇ ਆਪ ਨੂੰ, ਸ਼ੇਰ ਕਹਾ ਲਾਂਗੇ, ਭੇਡ ਨਹੀਂ ਕਹਾਵਾਂਗੇ।
ਤੁਸੀਂ ਦਿਲ ਖੋਲ ਕੇ ਸਾਰੀ ਗੱਲਬਾਤ ਕੀਤੀ ਹੈ, ਬਹੁਤ ਸ਼ੁਕਰੀਆ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ।
Isherpreet Singh Sidhu youth leader ਹੋਣ ਦੇ ਨਾਤੇ ਕੀ ਸੋਚਦੇ ਆ ਤੇ ਯੰਗ ਬਲੱਡ ਹੈ ਜਿਹੜਾ ਪੰਜਾਬ ਦਾ, ਖਾਸ ਕਰਕੇ ਇਹ ਨਹੀਂ ਕਹਿ ਸਕਦੇ ਕਿ ਸਾਰੇ ਦੇ ਸਾਰੇ ਨਸ਼ਿਆਂ 'ਚ ਧੱਸ ਚੁੱਕੇ ਆ, ਪਰ ਬਚਣ ਦੀ ਵੀ ਬੇਹੱਦ ਲੋੜ ਹੈ। ਸਾਡਾ ਇਸ ਪ੍ਰੋਗਰਾਮ ਦਾ, ਇੰਟਰਵਿਊ ਦਾ ਲੜੀਵਾਰ ਮਕਸਦ ਇਹ ਹੈ ਕਿ ਯੰਗ ਬਲੱਡ ਸੋਚਦਾ ਕੀ ਹੈ, ਕਰਨਾ ਕੀ ਚਾਹੁੰਦਾ ਹੈ, ਮੌਕਾ ਮਿਲਦਾ ਹੈ ਕਿ ਨਹੀਂ ਮਿਲਦਾ। ਤੁਹਾਡਾ ਨਜ਼ਰੀਆ ਕੀ ਹੈ ਇਸ ਇੰਟਰਵਿਊ ਦੇ ਬਾਰੇ? ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ ABC Punjab ਦੇ ਨਾਲ।